ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਦਿਲੋਂ ਧੰਨਵਾਦ।
ਧੰਨਵਾਦ।
ਅੱਜ ਤੁਸੀਂ ਸੁਣੋਗੇ ਡਾਕਟਰ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ।
ਦੀ ਲੋੜ ਹੈ।
ਆਜ਼ਾਦ ਦਾ ਜਨਮ ਗਿਆਰਾਂ ਨਵੰਬਰ ਅਠਾਰਾਂ ਸੌ ਅਠਾਸੀ ਨੂੰ ਭਾਰਤੀ ਪਿਤਾ ਅਤੇ ਅਰਬੀ ਮਾਤਾ ਦੇ ਘਰ ਮੱਕੇ ਹੋਇਆ ਸੀ।
ਅਠਾਸੀ ਹੋਇਆ ਸੀ।
ਉਸ ਦੀ ਮਾਂ ਬੋਲੀ ਕੁਰਾਨ ਦੀ ਭਾਸ਼ਾ ਅਰਬੀ ਸੀ। ਉਸ ਦਾ ਪਿਤਾ ਇਸਲਾਮੀ ਧਰਮ ਸ਼ਾਸਤਰੀਆਂ ਦੀ ਲੀਹ ਵਿੱਚੋਂ ਸੀ ਤੇ ਉਸ ਤੋਂ ਇਸੇ ਕਿੱਤੇ ਵਿੱਚ ਰਹਿਣ ਦੀ ਆਸ ਕੀਤੀ ਜਾਂਦੀ ਸੀ।
ਦੀ ਵਿੱਚੋਂ ਸੀ ਜਾਂਦੀ ਸੀ।
ਪਰਿਵਾਰ ਕਲਕੱਤਾ ਵਿਖੇ ਆ ਵਸਿਆ, ਜਿੱਥੇ ਆਜ਼ਾਦ ਨੇ ਉਰਦੂ ਤੇ ਫਾਰਸੀ ਸਿੱਖੀ।
ਸਿੱਖੀ।
ਕੁਝ ਦੇਰ ਉਹ ਸੰਸਾਵਾਦੀ ਰਿਹਾ, ਹਰ ਮਤ ਨੂੰ ਨਕਾਰਦਾ ਰਿਹਾ ਅਤੇ ਜਿਸਮਾਨੀ ਆਨੰਦ ਵਿੱਚ ਮਸ਼ਰੂਫ ਰਿਹਾ।
ਰਿਹਾ ਰਿਹਾ।
ਫਿਰ ਉਹ ਇਸਲਾਮ ਵੱਲ ਪਰਤਿਆ ਤੇ ਆਪਣੇ ਜੀਵਨ ਦੇ ਸ਼ੁਰੂ ਤੋਂ ਹੀ ਇਹ ਗੱਲ ਮੰਨਣ ਲੱਗਾ ਕਿ ਬਸਤੀਵਾਦ ਦੇ ਖਿਲਾਫ ਸੰਘਰਸ਼ ਵਿੱਚ ਹਿੰਦੂਆਂ ਨਾਲ ਸ਼ਾਮਲ ਹੋਣਾ ਭਾਰਤੀ ਮੁਸਲਮਾਨਾਂ ਦਾ ਫਰਜ਼ ਸੀ।
ਜੀਵਨ ਦੇ ਲੱਗਾ ਸ਼ਾਮਲ ਹੋਣਾ ਫਰਜ਼ ਸੀ।
ਆਪਣੇ ਵੀਹਵਿਆਂ ਦੇ ਸ਼ੁਰੂ ਵਿੱਚ ਹੀ ਉਸਨੇ ਉਰਦੂ ਮਾਸਿਕ ਅਲ ਹਿਲਾਲ ਕੱਢਣਾ ਸ਼ੁਰੂ ਕਰ ਦਿੱਤਾ।
ਕਰ ਦਿੱਤਾ।
ਛੇਤੀ ਹੀ ਇਸ ਦੀ ਵਿਕਰੀ ਵੱਧ ਗਈ ਤੇ ਇਹ ਉਨੱਤੀ ਹਜ਼ਾਰ ਛਪਣ ਲੱਗਾ।
ਛਪਣ ਲੱਗਾ।
ਉਹਨਾਂ ਦਿਨਾਂ ਵਿੱਚ ਰਸਾਲੇ ਦੀ ਇੰਨੀ ਗਿਣਤੀ ਕੋਈ ਛੋਟੀ-ਮੋਟੀ ਗੱਲ ਨਹੀਂ ਸੀ।
ਨਹੀਂ ਸੀ।
ਹਾਲਾਂਕਿ ਉਹ ਬਹੁਤਾ ਧਾਰਮਿਕ ਵਿਸ਼ਿਆਂ 'ਤੇ ਲਿਖਦਾ ਹੁੰਦਾ ਸੀ,
ਹੁੰਦਾ ਸੀ।
ਪਰ ਉਸ ਦੇ ਰਾਸ਼ਟਰਵਾਦੀ ਵਿਚਾਰਾਂ ਤੋਂ ਸਰਕਾਰ ਨਾਰਾਜ਼ ਹੋ ਗਈ ਤੇ ਇਸ 'ਤੇ ਪਾਬੰਦੀ ਲਾ ਦਿੱਤੀ ਗਈ।
ਹੋ ਗਈ ਦਿੱਤੀ ਗਈ।
ਆਜ਼ਾਦ ਨੇ ਇੱਕ ਹੋਰ ਰਸਾਲਾ ਅਲ ਬਲਾਗਾ ਕੱਢ ਲਿਆ।
ਰਸਾਲਾ ਕੱਢ ਲਿਆ।
ਉੱਨੀ ਸੌ ਸੋਲਾਂ ਦੇ ਸ਼ੁਰੂ ਵਿੱਚ ਅਲ ਬਲਾਗਾ ਦੇ ਹੀ ਇੱਕ ਅੰਕ ਵਿੱਚ ਉਸਨੇ ਲਿਖਿਆ ਸੀ ਕਿ ਉਸਨੇ ਕੁਰਾਨ ਦਾ ਉਰਦੂ ਤਰਜਮਾ ਸ਼ੁਰੂ ਕੀਤਾ ਹੈ ਅਤੇ ਸੂਰਾ ਅਲ ਇਮਰਾਨ ਤੱਕ ਪਹਿਲੇ ਤਿੰਨ ਅਧਿਆਇ ਕਰ ਚੁੱਕਾ ਸੀ ਅਤੇ ਆਸ ਸੀ ਕਿ ਸਾਰੀ ਕਿਤਾਬ ਸਾਲ ਦੇ ਅਖੀਰ ਤੱਕ ਮੁੱਕ ਜਾਵੇਗੀ।
ਅੰਕ ਵਿੱਚ ਕੀਤਾ ਹੈ ਚੁੱਕਾ ਸੀ ਜਾਵੇਗੀ।
ਪਰ ਇੰਜ ਹੋਇਆ ਨਹੀਂ।
ਹੋਇਆ ਨਹੀਂ।
ਤਿੰਨ ਮਾਰਚ ਉੱਨੀ ਸੌ ਸੋਲਾਂ ਨੂੰ ਡਿਫੈਂਸ ਆਫ ਇੰਡੀਆ ਐਕਟ ਤਹਿਤ ਇੱਕ ਹੁਕਮ ਕਾਰਨ ਕਲਕੱਤਾ ਛੱਡਣਾ ਪਿਆ।
ਤਹਿਤ ਛੱਡਣਾ ਪਿਆ।
ਬਹੁਤੀਆਂ ਪ੍ਰਾਂਤਕ ਸਰਕਾਰਾਂ ਨੇ ਉਸ ਨੂੰ ਦਾਖਲ ਨਾ ਹੋਣ ਦਿੱਤਾ ਤੇ ਉਸ ਕੋਲ ਜਾਣ ਲਈ ਸਿਰਫ ਬੰਬਈ ਪ੍ਰੈਜ਼ੀਡੈਂਸੀ ਜਾਂ ਬਿਹਾਰ ਰਹਿ ਗਏ।
ਹੋਣ ਦਿੱਤਾ ਰਹਿ ਗਏ।
ਉਸਨੇ ਬਿਹਾਰ ਨੂੰ ਹੀ ਚੁਣਿਆ ਕਿਉਂਕਿ ਇਹ ਕਲਕੱਤੇ ਦੇ ਨੇੜੇ ਸੀ ਤੇ ਉਹ ਰਾਂਚੀ ਰਹਿਣ ਲੱਗ ਪਿਆ।
ਨੇੜੇ ਸੀ ਲੱਗ ਪਿਆ।
ਉਸਨੇ ਇੱਕ ਹੋਰ ਅਧਿਆਇ ਸੂਰਾ ਅਲ ਨਿਸਾ ਦਾ ਤਰਜਮਾ ਹੀ ਪੂਰਾ ਕੀਤਾ ਸੀ ਕਿ ਨਜ਼ਰਬੰਦੀ ਦਾ ਇੱਕ ਹੋਰ ਹੁਕਮ ਪਾਸ ਹੋ ਗਿਆ ਤੇ ਉਸ ਦੇ ਕਾਗਜ਼ ਜ਼ਬਤ ਕਰ ਲਏ ਗਏ।
ਕੀਤਾ ਸੀ ਹੋ ਗਿਆ ਕਰ ਲਏ ਗਏ।
ਉਸਨੇ governor Lord S P Sinha ਪਾਸ ਅਪੀਲ ਕੀਤੀ।
ਕੀਤੀ।
ਪੰਦਰਾਂ ਦਿਨ ਮਗਰੋਂ ਉਸ ਦੇ ਕਾਗਜ਼ ਉਸ ਨੂੰ ਮੋੜ ਦਿੱਤੇ ਗਏ।
ਦਿੱਤੇ ਗਏ।
ਇਸ ਨਾਲ ਸੀ I D ਮੁਖੀ ਸਰ ਚਾਰਲਸ ਕਲੀਵਲੈਂਡ ਦਾ ਰੋਹ ਭਖ ਪਿਆ, ਜਿਹੜਾ ਦਿੱਲੀ ਤੋਂ ਤੁਰ ਕੇ ਰਾਂਚੀ ਪਹੁੰਚ ਗਿਆ ਅਤੇ ਉਸਨੇ ਕਾਗਜ਼ ਮੁੜ ਕਬਜ਼ੇ ਵਿੱਚ ਲੈ ਲਏ ਤਾਂ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ ਕਿ ਇਹਨਾਂ ਵਿੱਚ ਕੋਈ ਭੜਕਾਊ ਮਸਾਲਾ ਤਾਂ ਨਹੀਂ।
ਭਖ ਪਿਆ, ਪਹੁੰਚ ਗਿਆ ਕੀਤੀ ਜਾਵੇ ਤਾਂ ਨਹੀਂ।
ਕਾਫੀ ਦੇਰ ਬਾਅਦ ਵਾਪਸ ਹੋਣ 'ਤੇ ਉਹ ਅਜੇ ਇਹਨਾਂ ਨੂੰ ਸਿੱਧੇ ਵੀ ਨਹੀਂ ਕਰ ਸਕਿਆ ਸੀ ਕਿ ਭਾਰਤੀ ਰਾਸ਼ਟਰੀ ਕਾਂਗਰਸ ਉੱਤੇ ਪਾਬੰਦੀ ਲੱਗਣ 'ਤੇ ਉਸ ਨੂੰ ਇੱਕੀ ਨਵੰਬਰ ਉੱਨੀ ਸੌ ਇੱਕੀ ਨੂੰ ਮੁੜ ਗ੍ਰਿਫਤਾਰ ਕਰ ਲਿਆ ਗਿਆ।
ਸਕਿਆ ਸੀ ਲੱਗਣ ਤੇ ਲਿਆ ਗਿਆ।
ਤੀਜੀ ਵਾਰੀ ਫੇਰ ਉਸ ਦੇ ਕਾਗਜ਼ ਜ਼ਬਤ ਹੋ ਗਏ ਤੇ ਲਿਜਾਣ ਲਈ ਇਹਨਾਂ ਨੂੰ ਬੋਰੀਆਂ ਵਿੱਚ ਭਰ ਲਿਆ ਗਿਆ।
ਤੀਜੀ ਵਾਰੀ ਫੇਰ ਉਸ ਦੇ ਕਾਗਜ਼ ਜ਼ਬਤ ਹੋ ਗਏ ਤੇ ਲਿਜਾਣ ਲਈ ਇਹਨਾਂ ਨੂੰ ਬੋਰੀਆਂ ਵਿੱਚ ਭਰ ਲਿਆ ਗਿਆ।
ਪੰਦਰਾਂ ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਰਿਹਾਅ ਕੀਤਾ ਗਿਆ।
ਪੰਦਰਾਂ ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਰਿਹਾਅ ਕੀਤਾ ਗਿਆ।
ਜਿਹੜੇ ਕਾਗਜ਼ ਉਸ ਨੂੰ ਮੋੜੇ ਗਏ, ਉਹ ਗੁੱਛਾ-ਮੁੱਛਾ, ਫਟੇ ਹੋਏ ਅਤੇ ਕਈ ਬਿਲਕੁਲ ਹੀ ਖਰਾਬ ਹੋ ਚੁੱਕੇ ਸਨ।
ਜਿਹੜੇ ਕਾਗਜ਼ ਉਸ ਨੂੰ ਮੋੜੇ ਗਏ, ਉਹ ਗੁੱਛਾ-ਮੁੱਛਾ, ਫਟੇ ਹੋਏ ਅਤੇ ਕਈ ਬਿਲਕੁਲ ਹੀ ਖਰਾਬ ਹੋ ਚੁੱਕੇ ਸਨ।
ਮੌਲਾਨਾ ਦਿਲ ਛੱਡ ਬੈਠਾ ਤੇ ਮਾੜੇ ਦਿਨ ਸ਼ੁਰੂ ਕੀਤਾ ਮੰਨ ਕੇ ਇਹ ਕੰਮ ਛੱਡ ਹੀ ਦਿੱਤਾ।
ਮੌਲਾਨਾ ਦਿਲ ਛੱਡ ਬੈਠਾ ਤੇ ਮਾੜੇ ਦਿਨ ਸ਼ੁਰੂ ਕੀਤਾ ਮੰਨ ਕੇ ਇਹ ਕੰਮ ਛੱਡ ਹੀ ਦਿੱਤਾ।
ਉੱਨੀ ਸੌ ਸਤਾਈ ਵਿੱਚ ਉਸਨੇ ਇਹ ਕੰਮ ਫੇਰ ਮੁੱਢੋਂ ਸ਼ੁਰੂ ਕੀਤਾ।
ਉੱਨੀ ਸੌ ਸਤਾਈ ਵਿੱਚ ਉਸਨੇ ਇਹ ਕੰਮ ਫੇਰ ਮੁੱਢੋਂ ਸ਼ੁਰੂ ਕੀਤਾ।
ਉਸਨੇ ਤਰਜੁਮੇ ਅਤੇ ਟੀਕਿਆਂ ਦਾ ਕੰਮ ਵੀਹ ਜੁਲਾਈ ਉੱਨੀ ਸੌ ਤੀਹ ਨੂੰ ਮੇਰਠ ਜੇਲ੍ਹ, ਹੁਣ ਉੱਤਰ ਪ੍ਰਦੇਸ਼ ਵਿੱਚ ਬੰਦ ਹੁੰਦੇ ਹੋਏ ਮੁਕਾਇਆ।
ਉਸਨੇ ਤਰਜੁਮੇ ਅਤੇ ਟੀਕਿਆਂ ਦਾ ਕੰਮ ਵੀਹ ਜੁਲਾਈ ਉੱਨੀ ਸੌ ਤੀਹ ਨੂੰ ਮੇਰਠ ਜੇਲ੍ਹ, ਹੁਣ ਉੱਤਰ ਪ੍ਰਦੇਸ਼ ਵਿੱਚ ਬੰਦ ਹੁੰਦੇ ਹੋਏ ਮੁਕਾਇਆ।
ਤਰਜੁਮਾਨ ਉਲ ਕੁਰਾਨ ਦੀਆਂ ਤਿੰਨ ਜਿਲਦਾਂ ਦੀ ਸ਼ੁਰੂਆਤ ਮੌਲਾਨਾ ਆਜ਼ਾਦ ਦਾ ਦਮ-ਖਮ ਦਿਖਾਉਂਦੀ ਹੈ।
ਤਰਜੁਮਾਨ ਉਲ ਕੁਰਾਨ ਦੀਆਂ ਤਿੰਨ ਜਿਲਦਾਂ ਦੀ ਸ਼ੁਰੂਆਤ ਮੌਲਾਨਾ ਆਜ਼ਾਦ ਦਾ ਦਮ-ਖਮ ਦਿਖਾਉਂਦੀ ਹੈ।
ਕੋਈ ਪੁੱਛ ਸਕਦਾ ਹੈ, ਅਜਿਹੀ ਕਿਤਾਬ ਅਨੁਵਾਦ ਕਰਨ ਦਾ ਇੰਨਾ ਜੋਸ਼ ਕਿਉਂ ਚੜ੍ਹਿਆ, ਜਿਹੜੀ ਉਰਦੂ, ਅੰਗਰੇਜ਼ੀ ਅਤੇ ਦੁਨੀਆ ਦੀਆਂ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਇੰਨੀ ਵਾਰੀ ਅਨੁਵਾਦ ਹੋ ਚੁੱਕੀ ਸੀ?
ਕੋਈ ਪੁੱਛ ਸਕਦਾ ਹੈ, ਅਜਿਹੀ ਕਿਤਾਬ ਅਨੁਵਾਦ ਕਰਨ ਦਾ ਇੰਨਾ ਜੋਸ਼ ਕਿਉਂ ਚੜ੍ਹਿਆ, ਜਿਹੜੀ ਉਰਦੂ, ਅੰਗਰੇਜ਼ੀ ਅਤੇ ਦੁਨੀਆ ਦੀਆਂ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਇੰਨੀ ਵਾਰੀ ਅਨੁਵਾਦ ਹੋ ਚੁੱਕੀ ਸੀ?
ਆਜ਼ਾਦ ਦਾ ਮੰਨਣਾ ਸੀ ਕਿ ਮੌਜੂਦਾ ਅਨੁਵਾਦਾਂ ਵਿੱਚ ਬੜੇ ਹੀ ਸਾਦਾ ਅਤੇ ਸਪੱਸ਼ਟ ਸ਼ਬਦਾਂ ਦੇ ਅਜਿਹੇ ਗੂੜ੍ਹ ਅਰਥ ਪੇਸ਼ ਕੀਤੇ ਗਏ ਹਨ ਕਿ ਕੁਰਾਨ ਦਾ ਸੰਦੇਸ਼ ਹੀ ਰੁਲ ਗਿਆ ਹੈ,
ਆਜ਼ਾਦ ਦਾ ਮੰਨਣਾ ਸੀ ਕਿ ਮੌਜੂਦਾ ਅਨੁਵਾਦਾਂ ਵਿੱਚ ਬੜੇ ਹੀ ਸਾਦਾ ਅਤੇ ਸਪੱਸ਼ਟ ਸ਼ਬਦਾਂ ਦੇ ਅਜਿਹੇ ਗੂੜ੍ਹ ਅਰਥ ਪੇਸ਼ ਕੀਤੇ ਗਏ ਹਨ ਕਿ ਕੁਰਾਨ ਦਾ ਸੰਦੇਸ਼ ਹੀ ਰੁਲ ਗਿਆ ਹੈ,
ਜਦੋਂ ਕਿ ਅਨਪੜ੍ਹ ਅਰਬੀ ਕਬਾਇਲੀ ਵੀ ਉਹਨਾਂ ਸ਼ਬਦਾਂ ਨੂੰ ਸਮਝਦੇ ਸਨ।
ਜਦੋਂ ਕਿ ਅਨਪੜ੍ਹ ਅਰਬੀ ਕਬਾਇਲੀ ਵੀ ਉਹਨਾਂ ਸ਼ਬਦਾਂ ਨੂੰ ਸਮਝਦੇ ਸਨ।
ਇਹ ਉਦੋਂ ਵਾਪਰਿਆ ਜਦੋਂ ਪੈਗੰਬਰ ਦਾ ਕੁਨਬਾ ਖ਼ਤਮ ਹੋ ਚੁੱਕਾ ਸੀ।
ਇਹ ਉਦੋਂ ਵਾਪਰਿਆ ਜਦੋਂ ਪੈਗੰਬਰ ਦਾ ਕੁਨਬਾ ਖਤਮ ਹੋ ਚੁੱਕਾ ਸੀ।
ਇਹ ਲਾਮਾ ਗੈਰ-ਅਰਬੀ ਲੋਕਾਂ ਵਿੱਚ ਫੈਲ ਚੁੱਕਾ ਸੀ।
ਇਹ ਲਾਮਾ ਗੈਰ ਅਰਬੀ ਲੋਕਾਂ ਵਿੱਚ ਫੈਲ ਚੁੱਕਾ ਸੀ।
ਇਲਹਾਮਾਂ ਦੀ ਵਿਆਖਿਆ ਵਿੱਚ ਯੂਨਾਨੀ, ਈਰਾਨੀ ਅਤੇ ਬੋਧੀ ਸੰਕਲਪ ਆ ਵੜੇ ਸਨ।
ਇਲਹਾਮਾਂ ਦੀ ਵਿਆਖਿਆ ਵਿੱਚ ਯੂਨਾਨੀ, ਈਰਾਨੀ ਅਤੇ ਬੋਧੀ ਸੰਕਲਪ ਆ ਵੜੇ ਸਨ।
ਟੀਕਾਕਾਰਾਂ ਦੇ ਜਾਤੀ ਨਜ਼ਰੀਏ ਨੇ ਸਾਰੇ ਅਰਬੀ ਸ਼ਬਦਾਂ ਦੇ ਅਰਥ ਵਿਗਾੜ ਛੱਡੇ ਸਨ।
ਟੀਕਾਕਾਰਾਂ ਦੇ ਜਾਤੀ ਨਜ਼ਰੀਏ ਨੇ ਸਾਰੇ ਅਰਬੀ ਸ਼ਬਦਾਂ ਦੇ ਅਰਥ ਵਿਗਾੜ ਛੱਡੇ ਸਨ।
ਫੇਰ ਸੂਫ਼ੀ ਵੀ ਸਨ, ਜਿਹੜੇ ਗੁੱਝੇ ਅਰਥਾਂ ਦੀ ਭਾਲ ਵਿੱਚ ਰਹਿੰਦੇ ਸਨ, ਜਦੋਂ ਕਿ ਕੁਰਾਨ ਵਿੱਚ ਗੁੱਝਾ ਕੁਝ ਵੀ ਨਹੀਂ।
ਫੇਰ ਸੂਫ਼ੀ ਵੀ ਸਨ, ਜਿਹੜੇ ਗੁੱਝੇ ਅਰਥਾਂ ਦੀ ਭਾਲ ਵਿੱਚ ਰਹਿੰਦੇ ਸਨ, ਜਦੋਂ ਕਿ ਕੁਰਾਨ ਵਿੱਚ ਗੁੱਝਾ ਕੁਝ ਵੀ ਨਹੀਂ।
ਆਜ਼ਾਦ ਦਾ ਮਕਸਦ ਕੁਰਾਨ ਦੀ ਕੁਰਾਨ ਫਦਾਕਿਰ ਬਿਲ ਕੁਰਾਨ ਦੇ ਢੰਗ ਨਾਲ ਹੀ ਵਿਆਖਿਆ ਕਰਨਾ ਕਰਨ ਦਾ ਸੀ।
ਆਜ਼ਾਦ ਦਾ ਮਕਸਦ ਕੁਰਾਨ ਦੀ ਕੁਰਾਨ ਫਦਾਕਿਰ ਬਿਲ ਕੁਰਾਨ ਦੇ ਢੰਗ ਨਾਲ ਹੀ ਵਿਆਖਿਆ ਕਰਨਾ ਕਰਨ ਦਾ ਸੀ।
ਉਹ ਵਰਤੇ ਸ਼ਬਦਾਂ ਦੀ ਨਿਰੁਕਤੀ ਦੱਸਣ ਤੋਂ ਕਦੀ ਅਗਾਂਹ ਨਹੀਂ ਗਿਆ ਅਤੇ ਆਪਣੀ ਦਲੀਲਾਂ ਦੀ ਪੁਸ਼ਟੀ ਲਈ ਪੈਗੰਬਰ ਹਡੀਥ ਨਾਲ ਸੰਬੰਧਿਤ ਰਵਾਇਤਾਂ ਦੀਆਂ ਤੁਕਾਂ ਦੇਣ ਤੋਂ ਬੜਾ ਸੰਜਮੀ ਰਿਹਾ।
ਉਹ ਵਰਤੇ ਸ਼ਬਦਾਂ ਦੀ ਨਿਰੁਕਤੀ ਦੱਸਣ ਤੋਂ ਕਦੀ ਅਗਾਂਹ ਨਹੀਂ ਗਿਆ ਅਤੇ ਆਪਣੀ ਦਲੀਲਾਂ ਦੀ ਪੁਸ਼ਟੀ ਲਈ ਪੈਗੰਬਰ ਹਡੀਥ ਨਾਲ ਸੰਬੰਧਿਤ ਰਵਾਇਤਾਂ ਦੀਆਂ ਤੁਕਾਂ ਦੇਣ ਤੋਂ ਬੜਾ ਸੰਜਮੀ ਰਿਹਾ।
ਹਾਲਾਂਕਿ ਉਹ ਚੜ੍ਹਦੀ ਉਮਰ ਵਿੱਚ ਸੀ ਅਤੇ ਯੂਰਪੀ ਭਾਸ਼ਾਵਾਂ ਦੀ ਵੀ ਉਸ ਨੂੰ ਬਹੁਤੀ ਜਾਣਕਾਰੀ ਨਹੀਂ ਸੀ, ਪਰ ਆਜ਼ਾਦ ਨੂੰ ਧਰਮ ਅਤੇ ਦਰਸ਼ਨ ਉੱਤੇ ਜੋ ਕੁਝ ਵੀ ਮਿਲ ਸਕਿਆ, ਉਸ ਨੇ ਪੜ੍ਹਿਆ।
ਹਾਲਾਂਕਿ ਉਹ ਚੜ੍ਹਦੀ ਉਮਰ ਵਿੱਚ ਸੀ ਅਤੇ ਯੂਰਪੀ ਭਾਸ਼ਾਵਾਂ ਦੀ ਵੀ ਉਸ ਨੂੰ ਬਹੁਤੀ ਜਾਣਕਾਰੀ ਨਹੀਂ ਸੀ, ਪਰ ਆਜ਼ਾਦ ਨੂੰ ਧਰਮ ਅਤੇ ਦਰਸ਼ਨ ਉੱਤੇ ਜੋ ਕੁਝ ਵੀ ਮਿਲ ਸਕਿਆ, ਉਸਨੇ ਪੜ੍ਹਿਆ।
ਮੁਸਲਮਾਨ ਧਰਮ-ਸ਼ਾਸਤਰੀਆਂ ਦਾ
ਮੁਸਲਮਾਨ ਧਰਮ ਸ਼ਾਸਤਰੀਆਂ ਦਾ
ਅਸਰ ਅਨਿਵਾਰੀ ਤੌਰ 'ਤੇ ਉਸ 'ਤੇ ਭਾਰੂ ਰਿਹਾ।
ਅਸਰ ਅਨਿਵਾਰੀ ਤੌਰ ਤੇ ਉਸ 'ਤੇ ਭਾਰੂ ਰਿਹਾ।
ਸਭ ਤੋਂ ਉੱਤੇ ਇਮਾਮ ਮੁਹੰਮਦ ਗ਼ਜ਼ਾਲੀ ਬਾਰ੍ਹਵੀਂ ਸਦੀ ਸੀ, ਜੋ ਉਸ ਵਾਂਗ ਹੀ ਧਰਮ ਵਿੱਚ ਪਰਤਣ ਤੋਂ ਪਹਿਲਾਂ ਬੇਵਿਸ਼ਵਾਸੀ ਦੇ ਦੌਰ ਵਿੱਚੋਂ ਲੰਘਿਆ ਸੀ।
ਸਭ ਤੋਂ ਉੱਤੇ ਇਮਾਮ ਮੁਹੰਮਦ ਗ਼ਜ਼ਾਲੀ ਬਾਰ੍ਹਵੀਂ ਸਦੀ ਸੀ, ਜੋ ਉਸ ਵਾਂਗ ਹੀ ਧਰਮ ਵਿੱਚ ਪਰਤਣ ਤੋਂ ਪਹਿਲਾਂ ਬੇਵਿਸ਼ਵਾਸੀ ਦੇ ਦੌਰ ਵਿੱਚੋਂ ਲੰਘਿਆ ਸੀ।
ਗ਼ਜ਼ਾਲੀ ਰਹੱਸਵਾਦ ਵੱਲ ਮੁੜਿਆ ਸੀ, ਪਰ ਆਜ਼ਾਦ ਨੇ ਸੂਫ਼ੀ ਪਿਛੋਕੜ ਹੋਣ ਕਰਕੇ ਰਹੱਸਵਾਦ ਨੂੰ ਰੱਦ ਕਰ ਦਿੱਤਾ ਸੀ।
ਗ਼ਜ਼ਾਲੀ ਰਹੱਸਵਾਦ ਵੱਲ ਮੁੜਿਆ ਸੀ, ਪਰ ਆਜ਼ਾਦ ਨੇ ਸੂਫ਼ੀ ਪਿਛੋਕੜ ਹੋਣ ਕਰਕੇ ਰਹੱਸਵਾਦ ਨੂੰ ਰੱਦ ਕਰ ਦਿੱਤਾ ਸੀ।
ਤਾਂ ਵੀ ਉਹ ਕੁਝ ਸੂਫ਼ੀਆਂ ਦਾ ਪ੍ਰਸ਼ੰਸਕ ਸੀ, ਜਿਵੇਂ ਦਰਵੇਸ਼ ਸਰਮਦ, ਜਿਸ ਦੀ ਉਲੇਮਾ ਨੇ ਸੁਦਾਈ ਕਹਿ ਕੇ ਭੰਡੀ ਕੀਤੀ ਸੀ ਅਤੇ ਮੁਗ਼ਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮਾਂ 'ਤੇ
ਤਾਂ ਵੀ ਉਹ ਕੁਝ ਸੂਫ਼ੀਆਂ ਦਾ ਪ੍ਰਸ਼ੰਸਕ ਸੀ, ਜਿਵੇਂ ਦਰਵੇਸ਼ ਸਰਮਦ, ਜਿਸ ਦੀ ਉਲੇਮਾ ਨੇ ਸੁਦਾਈ ਕਹਿ ਕੇ ਭੰਡੀ ਕੀਤੀ ਸੀ ਅਤੇ ਮੁਗ਼ਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮਾਂ ਤੇ
ਸੋਲਾਂ ਸੌ ਉਨਾਹਠ ਵਿੱਚ ਉਸ ਦਾ ਸਿਰ ਵੱਢ ਦਿੱਤਾ ਗਿਆ ਸੀ।
ਸੋਲਾਂ ਸੌ ਉਨਾਹਠ ਵਿੱਚ ਉਸ ਦਾ ਸਿਰ ਵੱਢ ਦਿੱਤਾ ਗਿਆ ਸੀ।
ਸਰਮਦ ਦੀ ਕੱਚੀ ਕਬਰ ਦਿੱਲੀ ਦੀ ਜਾਮਾ ਮਸਜਿਦ ਦੀਆਂ ਪੌੜੀਆਂ ਦੇ ਪੂਰਬੀ ਸਿਰੇ 'ਤੇ ਹੈ, ਜਿਸ ਦੇ ਨੇੜੇ ਹੀ ਮੌਲਾਨਾ ਆਜ਼ਾਦ ਨੂੰ ਦਫਨਾਇਆ ਗਿਆ ਸੀ।
ਸਰਮਦ ਦੀ ਕੱਚੀ ਕਬਰ ਦਿੱਲੀ ਦੀ ਜਾਮਾ ਮਸਜਿਦ ਦੀਆਂ ਪੌੜੀਆਂ ਦੇ ਪੂਰਬੀ ਸਿਰੇ ਤੇ ਹੈ, ਜਿਸ ਦੇ ਨੇੜੇ ਹੀ ਮੌਲਾਨਾ ਆਜ਼ਾਦ ਨੂੰ ਦਫਨਾਇਆ ਗਿਆ ਸੀ।
ਸਰਮਦ ਬਾਰੇ ਆਜ਼ਾਦ ਕਹਿੰਦਾ ਸੀ, ਉਹ ਪਿਆਰ ਦੀ ਮੀਨਾਰ ਉੱਤੇ ਖੜ੍ਹਾ ਸੀ, ਜਿੱਥੋਂ ਕਾਬਾ ਅਤੇ ਮੰਦਿਰ ਦੀਆਂ ਕੰਧਾਂ ਇੱਕੋ ਜਿੰਨੀਆਂ ਉੱਚੀਆਂ ਦਿਸਦੀਆਂ ਸਨ।
ਸਰਮਦ ਬਾਰੇ ਆਜ਼ਾਦ ਕਹਿੰਦਾ ਸੀ, ਉਹ ਪਿਆਰ ਦੀ ਮੀਨਾਰ ਉੱਤੇ ਖੜ੍ਹਾ ਸੀ, ਜਿੱਥੋਂ ਕਾਬਾ ਅਤੇ ਮੰਦਿਰ ਦੀਆਂ ਕੰਧਾਂ ਇੱਕੋ ਜਿੰਨੀਆਂ ਉੱਚੀਆਂ ਦਿਸਦੀਆਂ ਸਨ।
ਪਤਾ ਨਹੀਂ ਆਜ਼ਾਦ ਸਰ ਸੈਯਦ ਅਹਿਮਦ ਖਾਨ ਤੋਂ ਕਿਉਂ ਪ੍ਰਭਾਵਿਤ ਸੀ, ਜੋ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦਾ ਸੰਸਥਾਪਕ ਅਤੇ ਮੁਸਲਿਮ ਵੱਖਵਾਦ ਅਤੇ ਆਜ਼ਾਦੀ ਸੰਘਰਸ਼ ਤੋਂ ਉਹਨਾਂ ਦੇ ਪਾਸੇ ਰਹਿਣ ਦਾ ਮੁੱਢਲਾ ਪ੍ਰਚਾਰਕ ਸੀ।
ਪਤਾ ਨਹੀਂ ਆਜ਼ਾਦ ਸਰ ਸੈਯਦ ਅਹਿਮਦ ਖਾਨ ਤੋਂ ਕਿਉਂ ਪ੍ਰਭਾਵਿਤ ਸੀ, ਜੋ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦਾ ਸੰਸਥਾਪਕ ਅਤੇ ਮੁਸਲਿਮ ਵੱਖਵਾਦ ਅਤੇ ਆਜ਼ਾਦੀ ਸੰਘਰਸ਼ ਤੋਂ ਉਹਨਾਂ ਦੇ ਪਾਸੇ ਰਹਿਣ ਦਾ ਮੁੱਢਲਾ ਪ੍ਰਚਾਰਕ ਸੀ।
ਵਧੇਰੇ ਪ੍ਰਭਾਵਸ਼ਾਲੀ ਸਨ ਜਮਾਲੁਦੀਨ ਅਫ਼ਗਾਨੀ ਅਤੇ ਦਿੱਲੀ ਦਾ ਮੁਹੰਮਦ ਅਬਦੁਲ ਸ਼ਾਹ ਵਲੀਉੱਲਾ, ਜਿਹੜਾ ਮੁਸਲਮਾਨ ਭਾਈਚਾਰਿਆਂ ਦੇ ਅਖਿਲ ਮੁਸਲਮਾਨ ਸੰਘ ਦੇ ਹੱਕ ਵਿੱਚ ਸੀ।
ਵਧੇਰੇ ਪ੍ਰਭਾਵਸ਼ਾਲੀ ਸਨ ਜਮਾਲੁਦੀਨ ਅਫ਼ਗਾਨੀ ਅਤੇ ਦਿੱਲੀ ਦਾ ਮੁਹੰਮਦ ਅਬਦੁਲ ਸ਼ਾਹ ਵਲੀਉੱਲਾ, ਜਿਹੜਾ ਮੁਸਲਮਾਨ ਭਾਈਚਾਰਿਆਂ ਦੇ ਅਖਿਲ ਮੁਸਲਮਾਨ ਸੰਘ ਦੇ ਹੱਕ ਵਿੱਚ ਸੀ।
ਉੱਨੀ ਸੌ ਬਾਰਾਂ ਵਿੱਚ ਆਜ਼ਾਦ ਨੇ ਲਿਖਿਆ ਸੀ, ਬਹੁਗਿਣਤੀ ਅਤੇ ਘੱਟ ਗਿਣਤੀ ਪ੍ਰਤੀ ਅੱਤ ਦਾ ਰੁਝੇਵਾਂ ਹੀ ਸਮੱਸਿਆ ਦੀ ਜੜ੍ਹ ਹੈ।
ਉੱਨੀ ਸੌ ਬਾਰਾਂ ਵਿੱਚ ਆਜ਼ਾਦ ਨੇ ਲਿਖਿਆ ਸੀ, ਬਹੁਗਿਣਤੀ ਅਤੇ ਘੱਟ ਗਿਣਤੀ ਪ੍ਰਤੀ ਅੱਤ ਦਾ ਰੁਝੇਵਾਂ ਹੀ ਸਮੱਸਿਆ ਦੀ ਜੜ੍ਹ ਹੈ।
ਹੁਣ ਅੱਲ੍ਹਾ ਦੀ ਇਕਤਾ ਵਿੱਚ ਵਿਸ਼ਵਾਸ ਰੱਖਣ ਵਾਲੇ ਯਾਨੀ ਮੁਸਲਮਾਨ ਅੱਠ ਕਰੋੜ ਭਰਾ ਭਾਰਤ ਦੇ ਬਾਈ ਕਰੋੜ ਬੁੱਤ ਪੂਜਕਾਂ ਤੋਂ ਡਰੇ ਹੋਏ ਹਨ।
ਹੁਣ ਅੱਲ੍ਹਾ ਦੀ ਇਕਤਾ ਵਿੱਚ ਵਿਸ਼ਵਾਸ ਰੱਖਣ ਵਾਲੇ ਯਾਨੀ ਮੁਸਲਮਾਨ ਅੱਠ ਕਰੋੜ ਭਰਾ ਭਾਰਤ ਦੇ ਬਾਈ ਕਰੋੜ ਬੁੱਤ ਪੂਜਕਾਂ ਤੋਂ ਡਰੇ ਹੋਏ ਹਨ।
ਆਜ਼ਾਦ ਹਿੰਦੂ ਭਾਰਤ ਨਾਲ ਭਰੋਸੇ ਵਾਲੀ ਭਾਈਵਾਲੀ ਦਾ ਪੱਕਾ ਪੈਰੋਕਾਰ ਸੀ।
ਆਜ਼ਾਦ ਹਿੰਦੂ ਭਾਰਤ ਨਾਲ ਭਰੋਸੇ ਵਾਲੀ ਭਾਈਵਾਲੀ ਦਾ ਪੱਕਾ ਪੈਰੋਕਾਰ ਸੀ।
ਇੱਕ ਗੱਲ ਬੜੀ ਦਿਲਚਸਪ ਹੈ ਕਿ ਆਜ਼ਾਦ ਦਾ ਸਮਕਾਲੀ ਸ਼ਾਇਰ ਅਲਾਮਾ ਇਕਬਾਲ, ਜਿਹੜਾ ਆਪਣੀ ਬਰਾਦਰੀ ਦੇ ਭਵਿੱਖ ਪ੍ਰਤੀ ਡੂੰਘਾ ਸਰੋਕਾਰ ਰੱਖਦਾ ਸੀ ਅਤੇ ਆਜ਼ਾਦ ਵਾਂਗ ਹੀ ਉਸ ਦੇ ਪ੍ਰੇਰਨਾ ਸਰੋਤ ਇਸਲਾਮੀ ਲਿਖਤਾਂ ਸਨ, ਉਸ ਦਾ ਰਾਹ ਪੂਰੀ ਤਰ੍ਹਾਂ ਵੱਖਰਾ ਸੀ।
ਇੱਕ ਗੱਲ ਬੜੀ ਦਿਲਚਸਪ ਹੈ ਕਿ ਆਜ਼ਾਦ ਦਾ ਸਮਕਾਲੀ ਸ਼ਾਇਰ ਅੱਲਾਮਾ ਇਕਬਾਲ, ਜਿਹੜਾ ਆਪਣੀ ਬਰਾਦਰੀ ਦੇ ਭਵਿੱਖ ਪ੍ਰਤੀ ਡੂੰਘਾ ਸਰੋਕਾਰ ਰੱਖਦਾ ਸੀ ਅਤੇ ਆਜ਼ਾਦ ਵਾਂਗ ਹੀ ਉਸ ਦੇ ਪ੍ਰੇਰਨਾ ਸਰੋਤ ਇਸਲਾਮੀ ਲਿਖਤਾਂ ਸਨ। ਉਸ ਦਾ ਰਾਹ ਪੂਰੀ ਤਰ੍ਹਾਂ ਵੱਖਰਾ ਸੀ।
ਉੱਨੀ ਸੌ ਪੰਜ ਅਤੇ ਉੱਨੀ ਸੌ ਦਸ ਵਿਚਕਾਰ ਉਹ ਦੋਵੇਂ ਵਿਦੇਸ਼ ਗਏ।
ਉੱਨੀ ਸੌ ਪੰਜ ਅਤੇ ਉੱਨੀ ਸੌ ਦਸ ਵਿਚਕਾਰ ਉਹ ਦੋਵੇਂ ਵਿਦੇਸ਼ ਗਏ।
ਇਕਬਾਲ ਯੂਰਪ ਗਿਆ ਅਤੇ ਪੱਛਮੀ ਸੱਭਿਅਤਾ ਦੀ ਜੀਵੰਤਤਾ ਤੋਂ ਡੂੰਘਾ ਪ੍ਰਭਾਵਿਤ ਹੋਇਆ
ਇਕਬਾਲ ਯੂਰਪ ਗਿਆ ਅਤੇ ਪੱਛਮੀ ਸੱਭਿਅਤਾ ਦੀ ਜੀਵੰਤਤਾ ਤੋਂ ਡੂੰਘਾ ਪ੍ਰਭਾਵਿਤ ਹੋਇਆ
ਅਤੇ ਇਸਲਾਮੀ ਸੰਸਾਰ ਵਿੱਚ ਆ ਰਹੇ ਵਿਗਾੜ ਤੋਂ ਵਧੇਰੇ ਸੁਚੇਤ ਹੋਇਆ।
ਅਤੇ ਇਸਲਾਮੀ ਸੰਸਾਰ ਵਿੱਚ ਆ ਰਹੇ ਵਿਗਾੜ ਤੋਂ ਵਧੇਰੇ ਸੁਚੇਤ ਹੋਇਆ।
ਉਸ ਨੇ ਇਸ ਦਾ ਪ੍ਰਗਟਾਵਾ ਆਪਣੀ ਮਸ਼ਹੂਰ ਕਵਿਤਾ ਸ਼ਿਕਵਾ ਵਿੱਚ ਕੀਤਾ।
ਉਸ ਨੇ ਇਸ ਦਾ ਪ੍ਰਗਟਾਵਾ ਆਪਣੀ ਮਸ਼ਹੂਰ ਕਵਿਤਾ ਸ਼ਿਕਵਾ ਵਿੱਚ ਕੀਤਾ।
ਹਾਲਾਂਕਿ ਇਹ ਅੱਲ੍ਹਾ ਨੂੰ ਮੁਖਾਤਿਬ ਸੀ।
ਹਾਲਾਂਕਿ ਇਹ ਅੱਲ੍ਹਾ ਨੂੰ ਮੁਖਾਤਿਬ ਸੀ।
ਉਸ ਨੇ ਬੁੱਤ-ਸ਼ਿਕਨ ਜੇਤੂਆਂ ਦੇ ਸ਼ਾਨਦਾਰ ਅਤੀਤ ਬਾਰੇ ਲਿਖਿਆ, ਜਿਸ ਵਿੱਚ ਇਸਲਾਮੀ ਜੋਸ਼ ਸੀ।
ਉਸ ਨੇ ਬੁੱਤ ਸ਼ਿਕਨ ਜੇਤੂਆਂ ਦੇ ਸ਼ਾਨਦਾਰ ਅਤੀਤ ਬਾਰੇ ਲਿਖਿਆ, ਜਿਸ ਵਿੱਚ ਇਸਲਾਮੀ ਜੋਸ਼ ਸੀ।
ਆਜ਼ਾਦ ਮੁਸਲਮਾਨ ਦੇਸ਼ਾਂ ਵਿੱਚ ਗਿਆ, ਜਿਹੜੇ ਯੂਰਪੀ ਬਸਤੀਵਾਦੀ ਤਾਕਤਾਂ ਤੋਂ ਆਜ਼ਾਦੀ ਲਈ ਜੱਦੋ-ਜਹਿਦ ਕਰ ਰਹੇ ਸਨ, ਅਤੇ ਉਸ ਨੇ ਮਹਿਸੂਸ ਕੀਤਾ ਕਿ ਇਸਲਾਮ ਨੂੰ ਪੁਨਰ ਜੀਵਤ ਕਰਨ ਲਈ ਇੱਕੋ ਆਸ ਰਹਿ ਜਾਂਦੀ ਹੈ ਕਿ ਮੁਸਲਮਾਨਾਂ ਵਿੱਚ ਉਹ ਰੋਹ ਭਰਿਆ ਜਾਵੇ ਜਿਹੜਾ ਅੱਲ੍ਹਾ ਨੇ ਪੈਗੰਬਰ ਨੂੰ ਆਪਣੇ ਇਲਹਾਮਾਂ ਕੁਰਾਨ ਰਾਹੀਂ ਦੱਸਿਆ ਹੈ।
ਆਜ਼ਾਦ ਮੁਸਲਮਾਨ ਦੇਸ਼ਾਂ ਵਿੱਚ ਗਿਆ, ਜਿਹੜੇ ਯੂਰਪੀ ਬਸਤੀਵਾਦੀ ਤਾਕਤਾਂ ਤੋਂ ਆਜ਼ਾਦੀ ਲਈ ਜੱਦੋ-ਜਹਿਦ ਕਰ ਰਹੇ ਸਨ ਅਤੇ ਉਸ ਨੇ ਮਹਿਸੂਸ ਕੀਤਾ ਕਿ ਇਸਲਾਮ ਨੂੰ ਪੁਨਰ ਜੀਵਤ ਕਰਨ ਲਈ ਇੱਕੋ ਆਸ ਰਹਿ ਜਾਂਦੀ ਹੈ ਕਿ ਮੁਸਲਮਾਨਾਂ ਵਿੱਚ ਉਹ ਰੋਹ ਭਰਿਆ ਜਾਵੇ ਜਿਹੜਾ ਅੱਲ੍ਹਾ ਨੇ ਪੈਗੰਬਰ ਨੂੰ ਆਪਣੇ ਇਲਹਾਮਾਂ ਕੁਰਾਨ ਰਾਹੀਂ ਦੱਸਿਆ ਹੈ।
ਇਕਬਾਲ ਇਸਲਾਮੀ ਇਤਿਹਾਸ ਤੋਂ ਪ੍ਰੇਰਿਤ ਸੀ, ਆਜ਼ਾਦ ਕੁਰਾਨ ਅਤੇ ਪੈਗੰਬਰ ਦੇ ਜੀਵਨ ਤੋਂ।
ਇਕਬਾਲ ਇਸਲਾਮੀ ਇਤਿਹਾਸ ਤੋਂ ਪ੍ਰੇਰਿਤ ਸੀ, ਆਜ਼ਾਦ ਕੁਰਾਨ ਅਤੇ ਪੈਗੰਬਰ ਦੇ ਜੀਵਨ ਤੋਂ।
ਇਕਬਾਲ ਨੇ ਇਹ ਸਿੱਟਾ ਕੱਢਿਆ ਕਿ ਮੁਸਲਿਮ ਹਿੰਦੂਆਂ ਤੋਂ ਬੜੇ ਵੱਖਰੇ ਲੋਕ ਹਨ ਅਤੇ ਉਹਨਾਂ ਦੀ ਮੁਕਤੀ ਉਹਨਾਂ ਦਾ ਆਪਣਾ ਰਾਜ ਹੋਣ ਵਿੱਚ ਹੈ।
ਇਕਬਾਲ ਨੇ ਇਹ ਸਿੱਟਾ ਕੱਢਿਆ ਕਿ ਮੁਸਲਿਮ ਹਿੰਦੂਆਂ ਤੋਂ ਬੜੇ ਵੱਖਰੇ ਲੋਕ ਹਨ ਅਤੇ ਉਹਨਾਂ ਦੀ ਮੁਕਤੀ ਉਹਨਾਂ ਦਾ ਆਪਣਾ ਰਾਜ ਹੋਣ ਵਿੱਚ ਹੈ।
ਆਜ਼ਾਦ ਨੇ ਦੋ ਕੌਮਾਂ ਵਾਲਾ ਸਿਧਾਂਤ ਅਤੇ
ਆਜ਼ਾਦ ਨੇ ਦੋ ਕੌਮਾਂ ਵਾਲਾ ਸਿਧਾਂਤ ਅਤੇ
ਵੱਖਰੇ ਮੁਸਲਮਾਨ ਰਾਜ ਦਾ ਸੰਕਲਪ ਇਹ ਕਹਿ ਕੇ ਰੱਦ ਕੀਤਾ ਕਿ ਇਹ ਕੁਰਾਨ ਦੇ ਉਪਦੇਸ਼ਾਂ ਦੇ ਉਲਟ ਹੈ।
ਵੱਖਰੇ ਮੁਸਲਮਾਨ ਰਾਜ ਦਾ ਸੰਕਲਪ ਇਹ ਕਹਿ ਕੇ ਰੱਦ ਕੀਤਾ ਕਿ ਇਹ ਕੁਰਾਨ ਦੇ ਉਪਦੇਸ਼ਾਂ ਦੇ ਉਲਟ ਹੈ।
ਆਜ਼ਾਦ ਦੇ ਕੁਰਾਨ ਦੀਆਂ ਤਿੰਨ ਜਿਲਦਾਂ ਵਿੱਚੋਂ ਅਨੁਵਾਦ ਦੀ ਪਹਿਲੀ ਜਿਲਦ, ਜੋ ਇਸ ਦੇ ਆਰੰਭ ਸੂਰਾ ਉਲ ਫਾਤਿਹਾ ਬਾਰੇ ਹੈ,
ਆਜ਼ਾਦ ਦੇ ਕੁਰਾਨ ਦੀਆਂ ਤਿੰਨ ਜਿਲਦਾਂ ਵਿੱਚੋਂ ਅਨੁਵਾਦ ਦੀ ਪਹਿਲੀ ਜਿਲਦ, ਜੋ ਇਸ ਦੇ ਆਰੰਭ ਸੂਰਾ ਉਲ ਫਾਤਿਹਾ ਬਾਰੇ ਹੈ,
ਸਭ ਤੋਂ ਮਹੱਤਵਪੂਰਨ ਹੈ।
ਸਭ ਤੋਂ ਮਹੱਤਵਪੂਰਨ ਹੈ।
ਇਸ ਵਿੱਚ ਕੁਝ ਸ਼ਬਦਾਂ ਦੀਆਂ ਸਿਰਫ਼ ਸੱਤ ਹੀ ਸਤਰਾਂ ਹਨ।
ਇਸ ਵਿੱਚ ਕੁਝ ਸ਼ਬਦਾਂ ਦੀਆਂ ਸਿਰਫ਼ ਸੱਤ ਹੀ ਸਤਰਾਂ ਹਨ।
ਦਇਆਵਾਨ, ਕਿਰਪਾਲੂ ਅੱਲ੍ਹਾ ਦੇ ਨਾਂ 'ਤੇ ਉਸਤਤ ਸਿਰਫ਼ ਅੱਲ੍ਹਾ ਦੀ ਹੈ।
ਦਇਆਵਾਨ, ਕਿਰਪਾਲੂ ਅੱਲ੍ਹਾ ਦੇ ਨਾਂ 'ਤੇ ਉਸਤਤ ਸਿਰਫ਼ ਅੱਲ੍ਹਾ ਦੀ ਹੈ।
ਸਾਰੇ ਜੀਵਾਂ ਦੇ ਮਾਲਕ, ਪਰਉਪਕਾਰੀ, ਕਿਰਪਾਲੂ, ਕੀਤਾ ਮੋੜਨ ਵਾਲੇ ਦਿਨ ਦੇ ਮਾਲਕ, ਅਸੀਂ ਸਾਰੇ ਤੇਰੇ ਸੇਵਕ ਹਾਂ।
ਸਾਰੇ ਜੀਵਾਂ ਦੇ ਮਾਲਕ, ਪਰਉਪਕਾਰੀ, ਕਿਰਪਾਲੂ, ਕੀਤਾ ਮੋੜਨ ਵਾਲੇ ਦਿਨ ਦੇ ਮਾਲਕ, ਅਸੀਂ ਸਾਰੇ ਤੇਰੇ ਸੇਵਕ ਹਾਂ।
ਅਸੀਂ ਤੇਰੀ ਹੀ ਮਦਦ ਚਾਹੁੰਦੇ ਹਾਂ।
ਅਸੀਂ ਤੇਰੀ ਹੀ ਮਦਦ ਚਾਹੁੰਦੇ ਹਾਂ।
ਸਾਨੂੰ ਸਿੱਧੇ ਰਾਹ ਪਾ, ਉਹਨਾਂ ਵਾਲੇ ਰਾਹ 'ਤੇ ਜਿਨ੍ਹਾਂ ਦਾ ਤੂੰ ਕਿਰਪਾ ਨਿਧਾਨ ਹੈ, ਉਹਨਾਂ ਵਾਲੇ ਰਾਹ ਉੱਤੇ ਨਹੀਂ ਜਿਨ੍ਹਾਂ ਨੇ ਤੇਰੀ ਨਾਰਾਜ਼ਗੀ ਖੱਟੀ ਹੈ, ਤੇ ਨਾ ਹੀ ਉਹਨਾਂ ਵਾਲੇ ਰਾਹ ਉੱਤੇ ਜਿਹੜੇ ਕੁਰਾਹੀਏ ਹਨ।
ਸਾਨੂੰ ਸਿੱਧੇ ਰਾਹ ਪਾ, ਉਹਨਾਂ ਵਾਲੇ ਰਾਹ 'ਤੇ ਜਿਨ੍ਹਾਂ ਦਾ ਤੂੰ ਕਿਰਪਾ ਨਿਧਾਨ ਹੈ। ਉਹਨਾਂ ਵਾਲੇ ਰਾਹ ਉੱਤੇ ਨਹੀਂ ਜਿਨ੍ਹਾਂ ਨੇ ਤੇਰੀ ਨਾਰਾਜ਼ਗੀ ਖੱਟੀ ਹੈ, ਨਾ ਹੀ ਉਹਨਾਂ ਵਾਲੇ ਰਾਹ ਉੱਤੇ ਜਿਹੜੇ ਕੁਰਾਹੀਏ ਹਨ।
ਇਹ ਅਧਿਆਇ ਕੁਰਾਨ ਦਾ ਸਾਰ ਉਮ ਉਲ ਕੁਰਾਨ, ਪ੍ਰਜਾਪਤ ਅਲ ਕਾਫੀਆ ਤੇ ਖਜ਼ਾਨਾ ਅਲ ਕਾਜ਼ ਦੱਸਿਆ ਗਿਆ ਹੈ,
ਇਹ ਅਧਿਆਇ ਕੁਰਾਨ ਦਾ ਸਾਰ ਉਮ ਉਲ ਕੁਰਾਨ, ਪ੍ਰਜਾਪਤ ਅਲ ਕਾਫੀਆ ਤੇ ਖਜ਼ਾਨਾ ਅਲ-ਕਾਜ਼ ਦੱਸਿਆ ਗਿਆ ਹੈ,
ਕਿਉਂਕਿ ਇਹ ਕੁਰਾਨ ਦਾ ਬਹੁਤਾ ਦੁਹਰਾਇਆ ਜਾਂਦਾ ਹਿੱਸਾ ਹੈ।
ਕਿਉਂਕਿ ਇਹ ਕੁਰਾਨ ਦਾ ਬਹੁਤਾ ਦੁਹਰਾਇਆ ਜਾਂਦਾ ਹਿੱਸਾ ਹੈ।
ਇੱਕ ਇਲਹਾਮ ਪੁਸ਼ਟੀ ਕਰਦਾ ਹੈ, ਓ ਪੈਗੰਬਰ, ਇਹ ਹਕੀਕਤ ਹੈ ਕਿ ਇਹ ਅਕਸਰ ਦੁਹਰਾਈਆਂ ਜਾਂਦੀਆਂ ਸੱਤ ਸਤਰਾਂ 'ਤੇ ਮਹਾਨ ਕੁਰਾਨ ਅਸੀਂ ਦਿੱਤੀ ਹੈ।
ਇੱਕ ਇਲਹਾਮ ਪੁਸ਼ਟੀ ਕਰਦਾ ਹੈ, ਓ ਪੈਗੰਬਰ, ਇਹ ਹਕੀਕਤ ਹੈ ਕਿ ਇਹ ਅਕਸਰ ਦੁਹਰਾਈਆਂ ਜਾਂਦੀਆਂ ਸੱਤ ਸਤਰਾਂ ਤੇ ਮਹਾਨ ਕੁਰਾਨ ਅਸੀਂ ਦਿੱਤੀ ਹੈ।
ਪੈਗੰਬਰ ਨੇ ਕਦੀ ਵੀ ਨਵਾਂ ਧਰਮ ਚਲਾਉਣ ਦਾ ਦਾਅਵਾ ਨਹੀਂ ਕੀਤਾ, ਬਲਕਿ ਇੱਕ ਅੱਲ੍ਹਾ ਦੀ ਬੰਦਗੀ ਦੇ ਸਿੱਧੇ ਰਾਹ ਤੋਂ ਕੁਰਾਹੇ ਪਈ ਇੱਕ ਕੌਮ ਨੂੰ ਸਹੀ ਰਾਹ 'ਤੇ ਲਿਆਉਣ ਦਾ ਯਤਨ ਕੀਤਾ ਹੈ, ਜਿਹੜੇ ਜੀਵਵਾਦ, ਪਿੱਤਰ ਪੂਜਾ, ਕੁਟੁੰਬਵਾਦ ਅਤੇ ਬੁੱਤਪਰਸਤੀ ਦੇ ਰਾਹ ਪਏ ਹੋਏ ਹਨ।
ਪੈਗੰਬਰ ਨੇ ਕਦੀ ਵੀ ਨਵਾਂ ਧਰਮ ਚਲਾਉਣ ਦਾ ਦਾਅਵਾ ਨਹੀਂ ਕੀਤਾ, ਬਲਕਿ ਇੱਕ ਅੱਲ੍ਹਾ ਦੀ ਬੰਦਗੀ ਦੇ ਸਿੱਧੇ ਰਾਹ ਤੋਂ ਕੁਰਾਹੇ ਪਈ ਇੱਕ ਕੌਮ ਨੂੰ ਸਹੀ ਰਾਹ 'ਤੇ ਲਿਆਉਣ ਦਾ ਯਤਨ ਕੀਤਾ ਹੈ, ਜਿਹੜੇ ਜੀਵਵਾਦ, ਪਿੱਤਰ ਪੂਜਾ, ਕੁਟੁੰਬਵਾਦ ਅਤੇ ਬੁੱਤਪਰਸਤੀ ਦੇ ਰਾਹ ਪਏ ਹੋਏ ਹਨ।
ਪਰਮਾਤਮਾ ਦੇ ਆਮ ਵਰਤੀ ਵਰਤੀਂਦੇ ਦੋ ਸ਼ਬਦ ਅੱਲ੍ਹਾ ਅਤੇ ਰੱਬ ਦੋਵੇਂ ਹੀ ਪੂਰਵ ਇਸਲਾਮੀ ਹਨ।
ਪਰਮਾਤਮਾ ਦੇ ਆਮ ਵਰਤੀਂਦੇ ਦੋ ਸ਼ਬਦ ਅੱਲ੍ਹਾ ਤੇ ਰੱਬ ਦੋਵੇਂ ਹੀ ਪੂਰਵ ਇਸਲਾਮੀ ਹਨ।
ਅੱਲ੍ਹਾ ਵਾਕਿਆ ਹੀ ਸ੍ਰਿਸ਼ਟੀ ਅਤੇ ਇਸ ਦੇ ਰਚਨਕਾਰ ਦੇ ਚਮਤਕਾਰ ਦਾ ਵਿਸਮਿਕ ਚਿੰਨ੍ਹ ਹੈ।
ਅੱਲ੍ਹਾ ਵਾਕਿਆ ਹੀ ਸ੍ਰਿਸ਼ਟੀ ਅਤੇ ਇਸ ਦੇ ਰਚਨਕਾਰ ਦੇ ਚਮਤਕਾਰ ਦਾ ਵਿਸਮਿਕ ਚਿੰਨ੍ਹ ਹੈ।
ਅੱਲ੍ਹਾ ਦੀ ਜੈ ਜੈਕਾਰ।
ਅੱਲ੍ਹਾ ਦੀ ਜੈ ਜੈਕਾਰ।
ਸਿੱਖਾਂ ਦਾ ਵਾਹਿਗੁਰੂ ਵੀ ਬਿਲਕੁਲ ਇਹੀ ਹੈ।
ਸਿੱਖਾਂ ਦਾ ਵਾਹਿਗੁਰੂ ਵੀ ਬਿਲਕੁਲ ਇਹੀ ਹੈ।
ਰੱਬ ਇੱਕ ਮਿਸ਼ਰਤ ਧੁਨਿਕ ਸ਼ਬਦ ਹੈ,
ਰੱਬ ਇੱਕ ਮਿਸ਼ਰਤ ਧੁਨਿਕ ਸ਼ਬਦ ਹੈ,
ਜਿਸ ਦਾ ਅਰਥ ਦਾਤਾ, ਅਲ-ਰਜ਼ਾਕ ਤੇ ਨਾਲ ਹੀ ਉਪਦੇਸ਼ਕ, ਸੁਆਮੀ ਅਤੇ ਮਾਲਕ ਹੈ।
ਜਿਸ ਦਾ ਅਰਥ ਦਾਤਾ, ਅਲ-ਰਜ਼ਾਕ ਤੇ ਨਾਲ ਹੀ ਉਪਦੇਸ਼ਕ, ਸੁਆਮੀ ਅਤੇ ਮਾਲਕ ਹੈ।
ਕੁਰਾਨ ਅੱਲ੍ਹਾ ਬਿਸਮਿੱਲਾ ਲਈ ਹਮਦ, ਉਸਤਤ ਅਤੇ ਉਸ ਦੇ ਦੋ ਮਹਾਨ ਗੁਣਾਂ ਦਿਆਲਤਾ ਅਲ-ਰਹਿਮਾਨ ਅਤੇ ਕਿਰਪਾਲਤਾ ਅਲ-ਰਹੀਮ ਦੀ ਉਸਤਤ ਤੋਂ ਸ਼ੁਰੂ ਹੁੰਦੀ ਹੈ।
ਕੁਰਾਨ ਅੱਲ੍ਹਾ ਬਿਸਮਿੱਲਾ ਲਈ ਹਮਦ, ਉਸਤਤ ਅਤੇ ਉਸ ਦੇ ਦੋ ਮਹਾਨ ਗੁਣਾਂ ਦਿਆਲਤਾ ਅਲ-ਰਹਿਮਾਨ ਅਤੇ ਕਿਰਪਾਲਤਾ ਅਲ-ਰਹੀਮ ਦੀ ਉਸਤਤ ਤੋਂ ਸ਼ੁਰੂ ਹੁੰਦੀ ਹੈ।
ਉਸ ਤੋਂ ਬਾਅਦ ਇਹ ਸ੍ਰਿਸ਼ਟੀ ਰੱਬ ਉਲ ਅਲਾਮੀਨ ਦੇ ਦਾਤਾ, ਪਾਲਣਹਾਰ ਦੇ ਉਸ ਦੇ ਦੋ ਗੁਣਾਂ 'ਤੇ ਜ਼ੋਰ ਦਿੰਦੀ ਹੈ।
ਉਸ ਤੋਂ ਬਾਅਦ ਇਹ ਸ੍ਰਿਸ਼ਟੀ ਰੱਬ ਉਲ ਅਲਾਮੀਨ ਦੇ ਦਾਤਾ, ਪਾਲਣਹਾਰ ਉਸ ਦੇ ਦੋ ਗੁਣਾਂ ਤੇ ਜ਼ੋਰ ਦਿੰਦੀ ਹੈ।
ਮੌਲਾਨਾ ਆਜ਼ਾਦ ਦੱਸਦਾ ਹੈ ਕਿ ਜ਼ਿੰਦਗੀ ਲਈ ਜ਼ਰੂਰੀ ਵਸਤਾਂ ਹਵਾ, ਪਾਣੀ ਤੇ ਧਰਤੀ ਭੋਜਨ ਦੇਣ ਲਈ ਅੱਲ੍ਹਾ ਦੀਆਂ ਭਰਪੂਰ ਦਿੱਤੀਆਂ ਮੁਫਤ ਸੌਗਾਤਾਂ ਹਨ।
ਮੌਲਾਨਾ ਆਜ਼ਾਦ ਦੱਸਦਾ ਹੈ ਕਿ ਜ਼ਿੰਦਗੀ ਲਈ ਜ਼ਰੂਰੀ ਵਸਤਾਂ ਹਵਾ, ਪਾਣੀ ਤੇ ਧਰਤੀ ਭੋਜਨ ਦੇਣ ਲਈ ਅੱਲ੍ਹਾ ਦੀਆਂ ਭਰਪੂਰ ਦਿੱਤੀਆਂ ਮੁਫਤ ਸੁਗਾਤਾਂ ਹਨ।
ਕੁਰਾਨ ਵੀ ਇਸ ਹਕੀਕਤ ਉੱਤੇ ਜ਼ੋਰ ਦਿੰਦੀ ਹੈ ਅਤੇ ਅਸੀਂ ਲੋੜ ਅਨੁਸਾਰ ਪਾਣੀ ਸੁਰੰਗਾਂ ਵਿੱਚੋਂ ਭੇਜਦੇ ਹਾਂ ਅਤੇ ਇਸ ਨੂੰ ਧਰਤੀ ਵਿੱਚ ਜਜ਼ਬ ਕਰ ਦਿੰਦੇ ਹਾਂ।
ਕੁਰਾਨ ਵੀ ਇਸ ਹਕੀਕਤ ਉੱਤੇ ਜ਼ੋਰ ਦਿੰਦੀ ਹੈ ਅਤੇ ਅਸੀਂ ਲੋੜ ਅਨੁਸਾਰ ਪਾਣੀ ਸੁਰੰਗਾਂ ਵਿੱਚੋਂ ਭੇਜਦੇ ਹਾਂ ਅਤੇ ਇਸ ਨੂੰ ਧਰਤੀ ਵਿੱਚ ਜਜ਼ਬ ਕਰ ਦਿੰਦੇ ਹਾਂ।
ਅਤੇ ਸਾਡੇ ਕੋਲ ਉਸ ਨੂੰ ਇਸ ਨੂੰ ਵਾਪਸ ਲੈਣ ਦੀ ਤਾਕਤ ਵੀ ਹੈ, ਤੇ ਇਸ ਨਾਲ ਅਸੀਂ ਤੁਹਾਡੇ ਲਈ ਖੰਜੂਰਾਂ ਅਤੇ ਅੰਗੂਰਾਂ ਦੇ ਬਗੀਚੇ ਪੈਦਾ ਕਰਦੇ ਹਾਂ, ਜਿਨ੍ਹਾਂ ਵਿੱਚ ਤੁਹਾਡੇ ਲਈ ਭਰਪੂਰ ਫਲ ਹਨ, ਜਿਨ੍ਹਾਂ ਨੂੰ ਤੁਸੀਂ ਖਾਂਦੇ ਹੋ।
ਅਤੇ ਸਾਡੇ ਕੋਲ ਉਸ ਨੂੰ ਇਸ ਨੂੰ ਵਾਪਸ ਲੈਣ ਦੀ ਤਾਕਤ ਵੀ ਹੈ। ਇਸ ਨਾਲ ਅਸੀਂ ਤੁਹਾਡੇ ਲਈ ਖੰਜੂਰਾਂ ਅਤੇ ਅੰਗੂਰਾਂ ਦੇ ਬਗੀਚੇ ਪੈਦਾ ਕਰਦੇ ਹਾਂ, ਜਿਨ੍ਹਾਂ ਵਿੱਚ ਤੁਹਾਡੇ ਲਈ ਭਰਪੂਰ ਫਲ ਹਨ, ਜਿਨ੍ਹਾਂ ਨੂੰ ਤੁਸੀਂ ਖਾਂਦੇ ਹੋ।
ਤੇ ਫਿਰ ਅਤੇ ਉੱਥੇ ਇੱਕੋ ਚੀਜ਼ ਨਹੀਂ, ਬਲਕਿ ਇਹਨਾਂ ਦੇ ਜ਼ਖੀਰੇ ਹਨ, ਅਤੇ ਅਸੀਂ ਇਹ ਭੇਜਦੇ ਨਹੀਂ, ਬਲਕਿ ਉੱਥੇ ਹੀ ਪੈਦਾ ਕਰਦੇ ਹਾਂ।
ਤੇ ਫਿਰ ਅਤੇ ਉੱਥੇ ਇੱਕੋ ਚੀਜ਼ ਨਹੀਂ, ਬਲਕਿ ਇਹਨਾਂ ਦੇ ਜ਼ਖੀਰੇ ਹਨ, ਅਤੇ ਅਸੀਂ ਇਹ ਭੇਜਦੇ ਨਹੀਂ, ਬਲਕਿ ਉੱਥੇ ਹੀ ਪੈਦਾ ਕਰਦੇ ਹਾਂ।
ਅੱਲਾ ਦਿੰਦਾ ਹੈ ਅਤੇ ਅੱਲਾ ਲੈਂਦਾ ਹੈ।
ਅੱਲਾ ਦਿੰਦਾ ਹੈ ਅਤੇ ਅੱਲਾ ਲੈਂਦਾ ਹੈ।
ਜਨਮ, ਬ੍ਰਿਧੀ, ਨਾਸ਼ ਅਤੇ ਮੌਤ, ਇਹ ਸਭ ਕੁਝ ਅੱਲਾ ਦੀ ਰਜ਼ਾ ਹੈ।
ਜਨਮ, ਬ੍ਰਿਧੀ, ਨਾਸ਼ ਅਤੇ ਮੌਤ, ਇਹ ਸਭ ਕੁਝ ਅੱਲਾ ਦੀ ਰਜ਼ਾ ਹੈ।
ਕੁਰਾਨ ਦਾ ਕਹਿਣਾ ਹੈ, ਇਹ ਅੱਲਾ ਹੀ ਹੈ ਜਿਸ ਨੇ ਤੁਹਾਨੂੰ ਕਮਜ਼ੋਰ ਰਚ ਕੇ ਤੁਹਾਨੂੰ ਤਾਕਤ ਦਿੱਤੀ, ਤੇ ਫਿਰ ਤਾਕਤ ਤੋਂ ਬਾਅਦ ਕਮਜ਼ੋਰੀ ਅਤੇ ਚਿੱਟੇ ਵਾਲ।
ਕੁਰਾਨ ਦਾ ਕਹਿਣਾ ਹੈ, ਇਹ ਅੱਲਾ ਹੀ ਹੈ ਜਿਸ ਨੇ ਤੁਹਾਨੂੰ ਕਮਜ਼ੋਰ ਰਚ ਕੇ ਤੁਹਾਨੂੰ ਤਾਕਤ ਦਿੱਤੀ, ਤੇ ਫਿਰ ਤਾਕਤ ਤੋਂ ਬਾਅਦ ਕਮਜ਼ੋਰੀ ਅਤੇ ਚਿੱਟੇ ਵਾਲ।
ਸ੍ਰਿਸ਼ਟੀ ਦੀ ਰਚਨਾ ਦੇ ਮਕਸਦ ਬਾਰੇ ਆਜ਼ਾਦ ਹਿੰਦੂ ਅਤੇ ਇਸਲਾਮੀ ਨਜ਼ਰੀਏ ਵਿਚਕਾਰ ਫਰਕ ਦੱਸਦਾ ਹੈ।
ਸ੍ਰਿਸ਼ਟੀ ਦੀ ਰਚਨਾ ਦੇ ਮਕਸਦ ਬਾਰੇ ਆਜ਼ਾਦ ਹਿੰਦੂ ਅਤੇ ਇਸਲਾਮੀ ਨਜ਼ਰੀਏ ਵਿਚਕਾਰ ਫਰਕ ਦੱਸਦਾ ਹੈ।
ਹਿੰਦੂ ਮੰਨਦੇ ਹਨ ਕਿ ਸੰਸਾਰ ਪਰਮਾਤਮਾ ਦੀ ਲੀਲਾ ਅਤੇ ਮਾਇਆ ਹੈ।
ਹਿੰਦੂ ਮੰਨਦੇ ਹਨ ਕਿ ਸੰਸਾਰ ਪਰਮਾਤਮਾ ਦੀ ਲੀਲਾ ਅਤੇ ਮਾਇਆ ਹੈ।
ਇਸਲਾਮ ਸ੍ਰਿਸ਼ਟੀ ਦਾ ਇੱਕ ਗਿਣਿਆ ਮਿੱਥਿਆ ਮਕਸਦ ਦੱਸਦਾ ਹੈ।
ਇਸਲਾਮ ਸ੍ਰਿਸ਼ਟੀ ਦਾ ਇੱਕ ਗਿਣਿਆ ਮਿੱਥਿਆ ਮਕਸਦ ਦੱਸਦਾ ਹੈ।
ਕੁਰਾਨ ਦਾ ਕਹਿਣਾ ਹੈ, ਅਸੀਂ ਉਹਨਾਂ ਨੂੰ ਕਿਸੇ ਗੰਭੀਰ ਮਕਸਦ ਤੋਂ ਬਿਨਾਂ ਹੀ ਨਹੀਂ ਸਿਰਜਿਆ।
ਕੁਰਾਨ ਦਾ ਕਹਿਣਾ ਹੈ, ਅਸੀਂ ਉਹਨਾਂ ਨੂੰ ਕਿਸੇ ਗੰਭੀਰ ਮਕਸਦ ਤੋਂ ਬਿਨਾਂ ਹੀ ਨਹੀਂ ਸਿਰਜਿਆ।
ਆਜ਼ਾਦ ਅੱਲਾ ਦੀ ਹੋਂਦ ਬਾਰੇ ਇੱਕ ਬੜੀ ਵਧੀਆ ਦਲੀਲ ਪੇਸ਼ ਕਰਦਾ ਹੈ।
ਆਜ਼ਾਦ ਅੱਲਾ ਦੀ ਹੋਂਦ ਬਾਰੇ ਇੱਕ ਬੜੀ ਵਧੀਆ ਦਲੀਲ ਪੇਸ਼ ਕਰਦਾ ਹੈ।
ਇਨਸਾਨ ਦੀ ਫਿਤਰਤ ਕਦੀ ਇਸ 'ਤੇ ਭਰੋਸਾ ਕਰਨ ਲਈ ਤਿਆਰ ਨਹੀਂ ਹੋ ਸਕਦੀ ਕਿ ਅਦਾਕਾਰ ਤੋਂ ਬਿਨਾਂ ਕੋਈ ਕਿਰਿਆ, ਨਿਰਦੇਸ਼ਕ ਤੋਂ ਬਿਨਾਂ ਕੋਈ ਕਰੀਨਾ, ਵਿਉਂਤਕਾਰ ਤੋਂ ਬਿਨਾਂ ਕੋਈ ਵਿਉਂਤ, ਨਿਰਮਾਣਕਾਰ ਤੋਂ ਬਿਨਾਂ ਕੋਈ ਇਮਾਰਤ,
ਇਨਸਾਨ ਦੀ ਫਿਤਰਤ ਕਦੀ ਇਸ 'ਤੇ ਭਰੋਸਾ ਕਰਨ ਲਈ ਤਿਆਰ ਨਹੀਂ ਹੋ ਸਕਦੀ ਕਿ ਅਦਾਕਾਰ ਤੋਂ ਬਿਨਾਂ ਕੋਈ ਕਿਰਿਆ, ਨਿਰਦੇਸ਼ਕ ਤੋਂ ਬਿਨਾਂ ਕੋਈ ਕਰੀਨਾ, ਵਿਉਂਤਕਾਰ ਤੋਂ ਬਿਨਾਂ ਕੋਈ ਵਿਉਂਤ, ਨਿਰਮਾਣਕਾਰ ਤੋਂ ਬਿਨਾਂ ਕੋਈ ਇਮਾਰਤ,
ਨਮੂਨਾਕਾਰ ਤੋਂ ਬਿਨਾਂ ਕੋਈ ਨਮੂਨਾ ਵੀ ਹੋ ਸਕਦਾ ਹੈ।
ਨਮੂਨਾਕਾਰ ਤੋਂ ਬਿਨਾਂ ਕੋਈ ਨਮੂਨਾ ਵੀ ਹੋ ਸਕਦਾ ਹੈ।
ਆਜ਼ਾਦ ਕਹਿੰਦਾ ਹੈ ਕਿ ਅੱਲਾ ਦੀ ਹੋਂਦ ਦੇ ਸਬੂਤ ਉਹਨਾਂ ਸਾਰਿਆਂ ਲਈ ਇੱਥੇ ਮੌਜੂਦ ਹਨ ਜਿਹੜੇ ਇਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਨ, ਅਤੇ ਕੁਰਾਨ ਦਾ ਹਵਾਲਾ ਦਿੰਦਾ ਹੈ, ਬੰਦਾ ਆਪਣੇ ਭੋਜਨ ਨੂੰ ਹੀ ਦੇਖ ਲਵੇ, ਇਹ ਮੀਂਹ ਪਾਉਣ ਵਾਲਾ ਉਹੀ ਹੈ।
ਆਜ਼ਾਦ ਕਹਿੰਦਾ ਹੈ ਕਿ ਅੱਲਾ ਦੀ ਹੋਂਦ ਦੇ ਸਬੂਤ ਉਹਨਾਂ ਸਾਰਿਆਂ ਲਈ ਇੱਥੇ ਮੌਜੂਦ ਹਨ ਜਿਹੜੇ ਇਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਨ। ਕੁਰਾਨ ਦਾ ਹਵਾਲਾ ਦਿੰਦਾ ਹੈ, ਬੰਦਾ ਆਪਣੇ ਭੋਜਨ ਨੂੰ ਹੀ ਦੇਖ ਲਵੇ, ਇਹ ਮੀਂਹ ਪਾਉਣ ਵਾਲਾ ਉਹੀ ਹੈ।
ਫਿਰ ਉਸਨੇ ਧਰਤੀ ਵਿੱਚ ਵਿਰਲਾਂ ਪਾਈਆਂ ਤੇ ਦਾਣੇ ਨੂੰ ਪੁੰਗਾਰਿਆ ਅਤੇ ਅੰਗੂਰ ਤੇ ਰਾਜ਼ੀ ਕਰਨ ਵਾਲੀਆਂ ਜੜੀਆਂ ਬੂਟੀਆਂ, ਫਲ ਅਤੇ ਬਨਸਪਤੀ ਪੈਦਾ ਕੀਤੇ,
ਫਿਰ ਉਸਨੇ ਧਰਤੀ ਵਿੱਚ ਵਿਰਲਾਂ ਪਾਈਆਂ ਤੇ ਦਾਣੇ ਨੂੰ ਪੁੰਗਾਰਿਆ ਤੇ ਅੰਗੂਰ ਤੇ ਰਾਜ਼ੀ ਕਰਨ ਵਾਲੀਆਂ ਜੜੀਆਂ ਬੂਟੀਆਂ, ਫਲ ਅਤੇ ਬਨਸਪਤੀ ਪੈਦਾ ਕੀਤੇ,
ਤੇਰੀ ਅਤੇ ਤੇਰੇ ਜਾਨਵਰਾਂ ਦੀ ਲੋੜ ਲਈ।
ਤੇਰੀ ਅਤੇ ਤੇਰੇ ਜਾਨਵਰਾਂ ਦੀ ਲੋੜ ਲਈ।
ਅੱਲਾ ਨੇ ਸਾਨੂੰ ਕਿਉਂ ਪੈਦਾ ਕੀਤਾ ਹੈ ਤੇ ਆਸਰਾ ਦਿੱਤਾ?
ਅੱਲਾ ਨੇ ਸਾਨੂੰ ਕਿਉਂ ਪੈਦਾ ਕੀਤਾ ਹੈ ਤੇ ਆਸਰਾ ਦਿੱਤਾ?
ਆਜ਼ਾਦ ਇਸ ਸਵਾਲ ਦਾ ਜਵਾਬ ਸਵਾਲ ਨਾਲ ਹੀ ਦਿੰਦਾ ਹੈ।
ਆਜ਼ਾਦ ਇਸ ਸਵਾਲ ਦਾ ਜਵਾਬ ਸਵਾਲ ਨਾਲ ਹੀ ਦਿੰਦਾ ਹੈ।
ਜਿਸ ਚੀਜ਼ ਨੂੰ ਸ਼ਕਲ ਦੇਣ ਵਿੱਚ ਕੁਦਰਤ ਨੇ ਇੰਨਾ ਲੰਮਾ ਸਮਾਂ ਲਾ ਕੇ ਧਿਆਨ ਨਾਲ ਬਣਾਇਆ, ਕੀ ਇਸ ਦਾ ਅਰਥ ਸਿਰਫ ਧਰਤੀ ਉੱਤੇ ਕੁਝ ਦਿਨ ਖਾ ਪੀ ਕੇ ਤੇ ਫਿਰ ਸਦਾ ਲਈ ਬੁਝ ਜਾਣਾ ਸੀ?
ਜਿਸ ਚੀਜ਼ ਨੂੰ ਸ਼ਕਲ ਦੇਣ ਵਿੱਚ ਕੁਦਰਤ ਨੇ ਇੰਨਾ ਲੰਮਾ ਸਮਾਂ ਲਾ ਕੇ ਧਿਆਨ ਨਾਲ ਬਣਾਇਆ, ਕਿ ਇਸ ਦਾ ਅਰਥ ਸਿਰਫ ਧਰਤੀ ਉੱਤੇ ਕੁਝ ਦਿਨ ਖਾ ਪੀ ਕੇ ਤੇ ਫਿਰ ਸਦਾ ਲਈ ਬੁਝ ਜਾਣਾ ਸੀ?
ਅੱਲਾ ਦਾ ਇੱਕ ਅਹਿਮ ਗੁਣ ਅਦਾਲਤ ਹੈ।
ਅੱਲਾ ਦਾ ਇੱਕ ਅਹਿਮ ਗੁਣ ਅਦਾਲਤ ਹੈ।
ਮੌਲਾਨਾ ਆਜ਼ਾਦ ਇਸ ਗੱਲ 'ਤੇ ਜ਼ੋਰ ਦਿੰਦਾ ਹੈ ਕਿ ਦੈਵੀ ਇਨਸਾਫ
ਮੌਲਾਨਾ ਆਜ਼ਾਦ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਦੈਵੀ ਇਨਸਾਫ
ਅੱਲਾ ਦੀ ਤਰੰਗ 'ਤੇ ਨਿਰਭਰ ਨਹੀਂ, ਬਲਕਿ ਪੂਰੀ ਤਰ੍ਹਾਂ ਕਾਰਨ ਕਾਰਜ ਸੰਬੰਧ ਦੇ ਨਿਯਮ ਉੱਤੇ ਆਧਾਰਿਤ ਹੈ।
ਅੱਲਾ ਦੀ ਤਰੰਗ ਤੇ ਨਿਰਭਰ ਨਹੀਂ, ਬਲਕਿ ਪੂਰੀ ਤਰ੍ਹਾਂ ਕਾਰਨ ਕਾਰਜ ਸੰਬੰਧ ਦੇ ਨਿਯਮ ਉੱਤੇ ਆਧਾਰਿਤ ਹੈ।
ਜੋ ਬੀਜੋਗੇ ਵੱਢੋਗੇ।
ਜੋ ਬੀਜੋਗੇ ਵੱਢੋਗੇ।
ਜੋ ਚੰਗਾ ਕਰਦਾ ਹੈ ਉਹ ਉਸੇ ਲਈ ਹੈ, ਤੇ ਜੋ ਮਾੜਾ ਕਰਦਾ ਹੈ ਉਹ ਵੀ ਉਸੇ ਲਈ ਹੈ, ਅਤੇ ਮਾਲਕ ਆਪਣੇ ਸੇਵਕਾਂ ਨਾਲ ਕੁਝ ਵੀ ਨਜਾਇਜ਼ ਨਹੀਂ ਕਰਦਾ।
ਜੋ ਚੰਗਾ ਕਰਦਾ ਹੈ ਉਹ ਉਸੇ ਲਈ ਹੈ, ਤੇ ਜੋ ਮਾੜਾ ਕਰਦਾ ਹੈ ਉਹ ਵੀ ਉਸੇ ਲਈ ਹੈ, ਤੇ ਮਾਲਕ ਆਪਣੇ ਸੇਵਕਾਂ ਨਾਲ ਕੁਝ ਵੀ ਨਜਾਇਜ਼ ਨਹੀਂ ਕਰਦਾ।
ਇਹ ਭਰੋਸਾ ਕੁਰਾਨ ਦਾ ਹੈ।
ਇਹ ਭਰੋਸਾ ਕੁਰਾਨ ਦਾ ਹੈ।
ਆਜ਼ਾਦ ਇਹ ਗੱਲ ਮੰਨਣ ਵਿੱਚ ਹੋਰ ਧਰਮ ਸ਼ਾਸਤਰੀਆਂ ਨਾਲੋਂ ਵੱਖਰਾ ਹੈ ਕਿ ਇੱਕ ਸਰਬਸ਼ਕਤੀਮਾਨ ਅੱਲ੍ਹਾ ਦਾ ਸੰਕਲਪ ਕੋਈ ਨਿਕਾਸਾਤਮਕ ਅਮਲ ਨਹੀਂ, ਬਲਕਿ ਉਸੇ ਦੀ ਪੁਨਰ ਸੁਰਜੀਤੀ ਹੈ ਜਿਸ ਨਾਲ ਇਹ ਸੰਸਾਰ ਸ਼ੁਰੂ ਹੋਇਆ।
ਆਜ਼ਾਦ ਇਹ ਗੱਲ ਮੰਨਣ ਵਿੱਚ ਹੋਰ ਧਰਮ ਸ਼ਾਸਤਰੀਆਂ ਨਾਲੋਂ ਵੱਖਰਾ ਹੈ ਇੱਕ ਸਰਬਸ਼ਕਤੀਮਾਨ ਅੱਲ੍ਹਾ ਦਾ ਸੰਕਲਪ ਕੋਈ ਨਿਕਾਸਾਤਮਕ ਅਮਲ ਨਹੀਂ, ਬਲਕਿ ਉਸੇ ਦੀ ਪੁਨਰ ਸੁਰਜੀਤੀ ਹੈ ਜਿਸ ਨਾਲ ਇਹ ਸੰਸਾਰ ਸ਼ੁਰੂ ਹੋਇਆ।
ਪਹਿਲਾਂ ਇਨਸਾਨ ਸਿਰਫ ਇੱਕੋ ਧਰਮ ਦੇ ਸਨ, ਫਿਰ ਉਹ ਵੱਖਰੇ ਵੱਖਰੇ ਹੋ ਗਏ।
ਪਹਿਲਾਂ ਇਨਸਾਨ ਸਿਰਫ ਇੱਕੋ ਧਰਮ ਦੇ ਸਨ, ਫਿਰ ਉਹ ਵੱਖਰੇ ਵੱਖਰੇ ਹੋ ਗਏ।
ਕੁਰਾਨ ਦਾ ਕਹਿਣਾ ਹੈ, ਆਜ਼ਾਦ ਦਾ ਇਹ ਵੀ ਮੰਨਣਾ ਹੈ ਕਿ ਅੱਲ੍ਹਾ ਦਾ ਇਸਲਾਮੀ ਸੰਕਲਪ ਯਹੂਦੀ ਜਾਂ ਈਸਾਈ ਸੰਕਲਪ ਨਾਲੋਂ ਵਧੇਰੇ ਅਗਾਂਹਵਾਧੂ ਹੈ,
ਕੁਰਾਨ ਦਾ ਕਹਿਣਾ ਹੈ, ਆਜ਼ਾਦ ਦਾ ਇਹ ਵੀ ਮੰਨਣਾ ਹੈ ਕਿ ਅੱਲ੍ਹਾ ਦਾ ਇਸਲਾਮੀ ਸੰਕਲਪ ਯਹੂਦੀ ਜਾਂ ਈਸਾਈ ਸੰਕਲਪ ਨਾਲੋਂ ਵਧੇਰੇ ਅਗਾਂਹਵਾਧੂ ਹੈ,
ਕਿਉਂਕਿ ਯਹੂਦੀ ਉਸ ਨੂੰ ਕੁਝ ਚੋਣਵੇਂ ਲੋਕਾਂ ਦਾ
ਕਿਉਂਕਿ ਯਹੂਦੀ ਉਸ ਨੂੰ ਕੁਝ ਚੋਣਵੇਂ ਲੋਕਾਂ ਦਾ
ਕਬਾਇਲੀ ਪਰਮਾਤਮਾ ਮੰਨਦੇ ਸਨ, ਜਦੋਂ ਕਿ ਈਸਾਈਆਂ ਨੇ ਉਸ ਦਾ ਮਾਨਵੀਕਰਨ ਹੀ ਕਰ ਦਿੱਤਾ ਤੇ ਈਸਾ ਨੂੰ ਪਰਮਾਤਮਾ ਦਾ ਪੁੱਤਰ ਹੀ ਮੰਨਣ ਲੱਗੇ।
ਕਬਾਇਲੀ ਪਰਮਾਤਮਾ ਮੰਨਦੇ ਸਨ, ਜਦੋਂ ਕਿ ਈਸਾਈਆਂ ਨੇ ਉਸ ਦਾ ਮਾਨਵੀਕਰਨ ਹੀ ਕਰ ਦਿੱਤਾ ਤੇ ਈਸਾ ਨੂੰ ਪਰਮਾਤਮਾ ਦਾ ਪੁੱਤਰ ਹੀ ਮੰਨਣ ਲੱਗੇ।
ਪਰਮਾਤਮਾ ਨੂੰ ਪ੍ਰਭਾਸ਼ਿਤ ਕਰਨ ਤੋਂ ਇਨਕਾਰ ਕਰਨ ਵਿੱਚ ਕੁਰਾਨ ਉਪਨਿਸ਼ਦਾਂ ਦੇ ਨੇੜੇ ਹੈ।
ਪਰਮਾਤਮਾ ਨੂੰ ਪਰਿਭਾਸ਼ਿਤ ਕਰਨ ਤੋਂ ਇਨਕਾਰ ਕਰਨ ਵਿੱਚ ਕੁਰਾਨ ਉਪਨਿਸ਼ਦਾਂ ਦੇ ਨੇੜੇ ਹੈ।
ਨੇਤੀ ਨੇਤੀ, ਇਹ ਨਹੀਂ, ਇਹ ਨਹੀਂ, ਪਰ ਉਸ ਨੂੰ ਗੁਣਾਂ ਦੀ ਗੁਥਲੀ, ਸਿਰਜਣਾਤਮਕਤਾ, ਪ੍ਰਤੀਪਾਲਕਤਾ, ਨਿਆਂ, ਦਇਆ ਅਤੇ ਆਦਿ ਆਦਿ ਬਣਾ ਕੇ ਇਸ ਨੇ ਉਸ ਬਾਰੇ ਵਧੇਰੇ ਸਕਾਰਾਤਮਕ ਰਵੱਈਆ ਅਪਣਾਇਆ।
ਨੇਤੀ ਨੇਤੀ, ਇਹ ਨਹੀਂ, ਇਹ ਨਹੀਂ, ਉਸ ਨੂੰ ਗੁਣਾਂ ਦੀ ਗੁਥਲੀ, ਸਿਰਜਣਾਤਮਕਤਾ, ਪ੍ਰਤੀਪਾਲਕਤਾ, ਨਿਆਂ, ਦਇਆ ਅਤੇ ਆਦਿ ਆਦਿ ਬਣਾ ਕੇ ਇਸ ਨੇ ਉਸ ਬਾਰੇ ਵਧੇਰੇ ਸਕਾਰਾਤਮਕ ਰਵੱਈਆ ਅਪਣਾਇਆ।
ਖੁਦ ਨੂੰ ਅੱਲ੍ਹਾ ਦਾ ਅਵਤਾਰ ਮੰਨਣ ਕਹਿਣ ਤੋਂ ਬਚਣ ਵਾਸਤੇ ਪੈਗੰਬਰ ਨੇ ਪੂਰਾ ਜ਼ੋਰ ਲਾਇਆ ਸੀ।
ਖੁਦ ਨੂੰ ਅੱਲ੍ਹਾ ਦਾ ਅਵਤਾਰ ਮੰਨਣ ਕਹਿਣ ਤੋਂ ਬਚਣ ਵਾਸਤੇ ਪੈਗੰਬਰ ਨੇ ਪੂਰਾ ਜ਼ੋਰ ਲਾਇਆ ਸੀ।
ਜਦੋਂ ਉਹ ਚੱਲ ਵਸਿਆ ਤਾਂ ਉਸ ਦੇ ਸਹੁਰੇ ਪਹਿਲੇ ਖਲੀਫਾ ਨੇ ਇਕੱਠ ਨੂੰ ਸੰਬੋਧਨ ਕੀਤਾ, ਜੋ ਮੁਹੰਮਦ ਨੂੰ ਪੂਜਦਾ ਸੀ ਉਹ ਮਰ ਗਿਆ ਤੇ ਜੋ ਅੱਲ੍ਹਾ ਨੂੰ ਪੂਜਦਾ ਸੀ ਉਹ ਸਮਝ ਲਵੇ ਕਿ ਅੱਲ੍ਹਾ ਹਮੇਸ਼ਾ ਜਿਉਂਦਾ ਹੈ, ਉਹ ਕਦੀ ਨਹੀਂ ਮਰਦਾ।
ਜਦੋਂ ਉਹ ਚੱਲ ਵਸਿਆ ਤਾਂ ਉਸ ਦੇ ਸਹੁਰੇ ਪਹਿਲੇ ਖਲੀਫਾ ਨੇ ਇਕੱਠ ਨੂੰ ਸੰਬੋਧਨ ਕੀਤਾ, ਜੋ ਮੁਹੰਮਦ ਨੂੰ ਪੂਜਦਾ ਸੀ ਉਹ ਮਰ ਗਿਆ ਤੇ ਜੋ ਅੱਲ੍ਹਾ ਨੂੰ ਪੂਜਦਾ ਸੀ ਉਹ ਸਮਝ ਲਵੇ ਕਿ ਅੱਲ੍ਹਾ ਹਮੇਸ਼ਾ ਜਿਉਂਦਾ ਹੈ, ਉਹ ਕਦੀ ਨਹੀਂ ਮਰਦਾ।
ਅੱਲ੍ਹਾ ਨੂੰ ਬੰਦਗੀ ਦੀ ਇੱਕੋ ਇੱਕ ਚੀਜ਼ ਦੱਸਣ ਉੱਤੇ ਜ਼ੋਰ ਪਾਉਂਦਿਆਂ ਕੁਰਾਨ ਨੇ ਖਾਸ ਤੌਰ 'ਤੇ ਮਨਾਹੀ ਕੀਤੀ ਹੈ ਕਿ ਉਸ ਦੀ ਇੱਕੋ ਇੱਕ ਪ੍ਰਭੂਸੱਤਾ ਵਿੱਚ ਕੋਈ ਭਾਈਵਾਲ ਨਾ ਬਣਾਇਆ ਜਾਵੇ।
ਅੱਲ੍ਹਾ ਨੂੰ ਬੰਦਗੀ ਦੀ ਇੱਕੋ ਇੱਕ ਚੀਜ਼ ਦੱਸਣ ਉੱਤੇ ਜ਼ੋਰ ਪਾਉਂਦਿਆਂ ਕੁਰਾਨ ਨੇ ਖਾਸ ਤੌਰ 'ਤੇ ਮਨਾਹੀ ਕੀਤੀ ਹੈ ਕਿ ਉਸ ਦੀ ਇੱਕੋ ਇੱਕ ਪ੍ਰਭੂਸੱਤਾ ਵਿੱਚ ਕੋਈ ਭਾਈਵਾਲ ਨਾ ਬਣਾਇਆ ਜਾਵੇ।
ਸ੍ਰਿਸ਼ਟੀ ਦਾ ਇਹੀ ਇੱਕ ਨਿਯਮ ਹੈ ਜਿਸ ਵੱਲ ਸਾਨੂੰ ਸਾਰੀ ਮਨੁੱਖਤਾ ਨੂੰ ਹਦਾਇਤ ਲਈ ਦੇਖਣਾ ਚਾਹੀਦਾ ਹੈ ਕਿ ਸਾਨੂੰ ਸਿੱਧੇ ਰਾਹ 'ਤੇ ਪਾਵੇ, ਜਿਸ ਉੱਤੇ ਸੱਚੇ ਚੱਲੇ ਹਨ, ਬਦੀ ਕਰਨ ਵਾਲੇ ਨਹੀਂ।
ਸ੍ਰਿਸ਼ਟੀ ਦਾ ਇਹੀ ਇੱਕ ਨਿਯਮ ਹੈ ਜਿਸ ਵੱਲ ਸਾਨੂੰ ਸਾਰੀ ਮਨੁੱਖਤਾ ਨੂੰ ਹਦਾਇਤ ਲਈ ਦੇਖਣਾ ਚਾਹੀਦਾ ਹੈ ਕਿ ਸਾਨੂੰ ਸਿੱਧੇ ਰਾਹ 'ਤੇ ਪਾਵੇ, ਜਿਸ ਉੱਤੇ ਸੱਚੇ ਚੱਲੇ ਹਨ, ਬਦੀ ਕਰਨ ਵਾਲੇ ਨਹੀਂ।
ਕੁਰਾਨ ਵਿੱਚ ਦੱਸੀ ਅੱਲ੍ਹਾ ਦੀ ਇਕਤਾ ਅਤੇ ਮਨੁੱਖਤਾ ਦੇ ਭਾਈਚਾਰੇ ਵਿੱਚ ਉਸ ਦੀ ਪੱਕੀ ਨਿਸ਼ਠਾ ਨੇ ਮੌਲਾਨਾ ਆਜ਼ਾਦ ਦਾ ਮੂੰਹ ਧਾਰਮਿਕ ਵਖਰੇਵਿਆਂ 'ਤੇ ਆਧਾਰਿਤ ਵੱਖਰੇ ਰਾਜਾਂ ਦੇ ਸੰਕਲਪ ਦੇ ਉਲਟ ਕੀਤਾ।
ਕੁਰਾਨ ਵਿੱਚ ਦੱਸੀ ਅੱਲ੍ਹਾ ਦੀ ਇਕਤਾ ਅਤੇ ਮਨੁੱਖਤਾ ਦੇ ਭਾਈਚਾਰੇ ਵਿੱਚ ਉਸ ਦੀ ਪੱਕੀ ਨਿਸ਼ਠਾ ਨੇ ਮੌਲਾਨਾ ਆਜ਼ਾਦ ਦਾ ਮੂੰਹ ਧਾਰਮਿਕ ਵਖਰੇਵਿਆਂ 'ਤੇ ਆਧਾਰਿਤ ਵੱਖਰੇ ਰਾਜਾਂ ਦੇ ਸੰਕਲਪ ਦੇ ਉਲਟ ਕੀਤਾ।
ਤੁਹਾਡੀ ਅਖੌਤੀ ਨਸਲ ਕੋਈ ਵੀ ਹੋਵੇ, ਕੋਈ ਵੀ ਮਾਤ ਭੂਮੀ, ਕੋਈ ਵੀ ਕੌਮੀਅਤ ਅਤੇ ਭਾਵੇਂ ਜੀਵਨ ਵਿੱਚ ਜਾਂ ਗਤੀਵਿਧੀ ਦੇ ਦਾਇਰੇ ਵਿੱਚ ਤੁਹਾਡੇ ਕੋਈ ਵੀ ਹਾਲਾਤ ਹੋਣ, ਜੇ ਤੁਸੀਂ ਸਾਰੇ ਹੀ ਇੱਕੋ ਪਰਮਾਤਮਾ ਦੀ ਸੇਵਾ ਦਾ ਸੰਕਲਪ ਲੈਂਦੇ ਹੋ ਤਾਂ ਇਹ ਸਾਰੇ ਹੀ ਖੁੰਢੇ ਹੋ ਜਾਣਗੇ।
ਤੁਹਾਡੀ ਅਖੌਤੀ ਨਸਲ ਕੋਈ ਵੀ ਹੋਵੇ, ਕੋਈ ਵੀ ਮਾਤ ਭੂਮੀ, ਕੋਈ ਵੀ ਕੌਮੀਅਤ ਅਤੇ ਭਾਵੇਂ ਜੀਵਨ ਵਿੱਚ ਜਾਂ ਗਤੀਵਿਧੀ ਦੇ ਦਾਇਰੇ ਵਿੱਚ ਤੁਹਾਡੇ ਕੋਈ ਵੀ ਹਾਲਾਤ ਹੋਣ, ਜੇ ਤੁਸੀਂ ਸਾਰੇ ਹੀ ਇੱਕੋ ਪਰਮਾਤਮਾ ਦੀ ਸੇਵਾ ਦਾ ਸੰਕਲਪ ਲੈਂਦੇ ਹੋ ਤਾਂ ਇਹ ਸਾਰੇ ਹੀ ਖੁੰਢੇ ਹੋ ਜਾਣਗੇ।
ਤੁਹਾਡੇ ਦਿਲ ਇੱਕ ਹੋ ਜਾਣਗੇ।
ਤੁਹਾਡੇ ਦਿਲ ਇੱਕ ਹੋ ਜਾਣਗੇ।
ਤੁਸੀਂ ਮਹਿਸੂਸ ਕਰਨ ਲੱਗੋਗੇ ਕਿ ਸਮੁੱਚੀ ਧਰਤੀ ਤੁਹਾਡਾ ਘਰ ਹੈ ਤੇ ਸਾਰੀ ਮਨੁੱਖਤਾ ਇੱਕੋ ਹੀ ਕੰਮ ਹੈ ਤੇ ਤੁਸੀਂ ਸਾਰੇ ਇੱਕੋ ਹੀ ਪਰਿਵਾਰ ਦੇ ਹੋ, ਅਯਾਲ ਅੱਲਾਹ, ਅੱਲਾਹ ਦੇ ਪਰਿਵਾਰ ਦੇ।
ਤੁਸੀਂ ਮਹਿਸੂਸ ਕਰਨ ਲੱਗੋਗੇ ਕਿ ਸਮੁੱਚੀ ਧਰਤੀ ਤੁਹਾਡਾ ਘਰ ਹੈ ਤੇ ਸਾਰੀ ਮਨੁੱਖਤਾ ਇੱਕੋ ਹੀ ਕੰਮ ਹੈ, ਤੁਸੀਂ ਸਾਰੇ ਇੱਕੋ ਹੀ ਪਰਿਵਾਰ ਦੇ ਹੋ, ਅਯਾਲ ਅੱਲਾਹ, ਅੱਲਾਹ ਦੇ ਪਰਿਵਾਰ ਦੇ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ।
ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ।
ਤੁਹਾਡਾ ਦਿਨ ਸ਼ੁਭ ਰਹੇ।
ਤੁਹਾਡਾ ਦਿਨ ਸ਼ੁਭ ਰਹੇ।